ਲਓ ਖਬਰ ਗੁਰੂ ਘਰ ਦੀ, ਆ ਕੇ ਸਿੱਖ ਪੰਥ ਦਿਓ ਸ਼ੇਰ। ਸਹੀ ਆ, ਹਾਂਜੀ, ਮੇਲਿਆਂ ਤੇ ਗਾਉਣ ਜੋਗੇ ਆ ਵੀਰੇ। ਘਰੋਂ ਜਾਣੀ ਪ੍ਰਮਾਤਮਾ ਦਾ ਇਹੀ ਆ, ਰੋਟੀ ਪਾਣੀ ਚੱਲੀ ਜਾਂਦਾ ਵੀਰੇ। ਮੈਂ ਪੇਂਟ ਦਾ ਕੰਮ ਕਰਦਾ।
ਘਰ ਦੇ ਵਿੱਚ ਪੂਰੀ ਗਰੀਬੀ ਆ?
ਹਾਂ ਜੀ ਹਾਂ, ਜਾਣੀ ਮੰਨ ਕੇ ਚੱਲੋ ਵੀ ਪੂਰੀ ਗਰੀਬੀ ਹੈ, ਰੋਟੀ ਸਾਰਿਆਂ ਨੇ ਵਰਤੇ ਆ ਵੀਰੇ, ਅੱਜ ਤੱਕ ਜਾਣੀ ਕਿਸੇ ਨੇ ਕੋਈ ਫਾਇਦਾ ਨਹੀਂ ਕੀਤਾ। ਦੋ ਗੀਤ ਕਰਵਾਏ ਜੀ, ਇੱਕ ਮਿਸ ਪੂਜਾ ਨਾਲ ਸੌਂਗ ਕਰਵਾਇਆ ਉਹਨਾਂ ਨੇ, ਸਕੀਮਾਂ ਸੌਂਗ ਜੀ, ਇੱਕ ਸੀਗਾ ਮੇਰਾ ਲੋਕ ਤੱਥ, ਦੋ ਗੀਤ ਉਹਨਾਂ ਨੇ ਕਰਵਾਏ। ਇਹ ਜਿੱਥੇ ਪੈਸਾ ਉੱਥੇ ਜਾਣੀ ਗਰੀਬੀ ਨਹੀਂ ਖੜਦੀ ਹੈਗੀ, ਗਰੀਬੀ ਦੇਖ ਕੇ ਅਗਲੇ ਪਿੱਛੇ ਹਟ ਜਾਂਦੇ ਵੀ ਇਹਦੇ ਕੋਲ ਯਾਰ ਕੀ ਹੈ।
ਕੋਲੇ ਘਰੇ ਗੱਡੀ, ਕਾਰ, ਮੋਟਰਸਾਈਕਲ ਜਾਂ ਕੁਝ ਵੀ, ਤੁਹਾਡੀ ਕੋਠੀ ਹਵੇਲੀ ਹੁੰਦੀ ਤਾਂ ਤੁਹਾਨੂੰ ਲੱਗਦਾ ਵੀ ਲੋਕਾਂ ਨੇ ਤੁਹਾਨੂੰ ਭੱਜ ਭੱਜ ਕੇ ਘਰੇ ਆਉਣਾ?
ਜਦੋਂ ਲੰਘੇ ਸਾਡੀ ਨਜ਼ਰ ਪਿਆ, ਪਿਆ ਚੌਂਕ ਵਿੱਚ ਮਾਰੇ ਚਮਕਾਰੇ, ਚੌਂਕ ਵਿੱਚ ਮਾਰੇ ਚਮਕਾਰੇ, ਰਾਹ ਦੇ ਵਿੱਚੋਂ ਸਾਨੂੰ ਤੇਰਾ ਲੌਂਗ ਲੱਭਿਆ ਨੀ, ਆ ਜਾ ਦਿਲ ਦੇ ਕੇ ਲੈ ਜਾ ਮੁਟਿਆਰੇ।
ਤੁਹਾਨੂੰ ਪਿੰਡ ਦੇ ਵਿੱਚੋਂ ਸਪੋਰਟ ਹੈ ਕਿ?
ਕੀ ਭਾਣਾ ਵਰਤ ਰਿਹਾ ਕੀ, ਆ ਬਣ ਗਈ ਉਲਟ ਕਹਾਣੀ, ਦੋ ਚੀਜ਼ਾਂ ਮੁੱਕ ਚੱਲੀਆਂ, ਦੋ ਚੀਜ਼ਾਂ ਮੁੱਕ ਚੱਲੀਆਂ, ਵਿਆਹੁਣ ਲਈ ਕੁੜੀਆਂ, ਪੀਣ ਲਈ ਪਾਣੀ। ਤਮੰਨਾ ਵੀਰੇ ਇਹ ਆ ਵੀ ਮੈਂ ਪਾਲੀ ਭਾਜੀ ਤੋਂ ਇਹ ਗੀਤ
ਘਰ ਦੇ ਵਿੱਚ ਗੁਜ਼ਾਰਾ ਕਿੱਦਾਂ ਚੱਲਦਾ ਵਾ, ਕਿੱਦਾਂ ਵੀ ਦਿਹਾੜੀ ਰੋਜ਼?
ਬਾਰਿਸ਼ਾਂ ਦਾ ਟਾਈਮ ਚੱਲਦਾ ਬੂਟੇ ਵੀਰੇ, ਵੀ ਜਾਣੀ ਹਫ਼ਤੇ ਵਿੱਚ ਦੋ ਤਿੰਨ ਦਿਨ ਲੱਗ ਗਏ, ਦੋ ਦਿਨ ਵਿਹਲੇ, ਜਾਣੀ ਮੰਨ ਕੇ ਚੱਲੋ ਵੀ ਰੋਟੀ ਉਹ ਚੱਲਦੀ ਹੈ।
ਕੀ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਆਪਾਂ ਆਪਣੀ ਜੋੜੀ ਸ਼ੁਰੂ ਤੱਕ ਦੇਖੀਏ, ਸਾਰੇ ਤੁਹਾਨੂੰ ਵਰਤ ਵਰਤ ਸਿੱਟ ਗਏ, ਹੁਣ ਤੱਕ ਤੁਹਾਨੂੰ ਪਿੱਛੇ ਪਰਤ ਕੇ ਕਿਸੇ ਨੇ ਨਹੀਂ ਦੇਖਿਆ ਵੀ ਬੁਲਾਰਾ ਪਿੰਡ ਦੇ ਵਿੱਚ ਇੱਕ ਸੁਰਜੀਤ ਸਿੰਘ ਰਮਲਾ ਵੀ ਆ?
ਜਦੋਂ ਸਾਨੂੰ ਉਹਨਾਂ ਨੇ ਸਵੇਰੇ ਫੋਨ ਕਰਤਾ, ਕਹਿੰਦੇ ਵੀ ਰਮਲੇ 15,000 ਨਹੀਂ ਵੀ 35,000 ਤੇਰੇ ਕੋਲ ਕੈਸ਼ ਹੋਣਾ ਚਾਹੀਦਾ। ਸਾਡੇ ਘਰ 'ਚ ਏਦਾਂ ਸੋਗ ਹੋ ਗਿਆ ਜਿਵੇਂ ਕੋਈ ਜਾਣੀ ਮਰਗ ਹੋ ਗਈ ਹੋਵੇ, ਸਮਝ ਲਓ ਤੁਸੀਂ, ਏਦਾਂ ਸੋਗ ਪੈ ਗਿਆ। ਬੰਦੇ ਦੇ ਮੂੰਹੋਂ ਇਹ ਨਿਕਲਿਆ ਵੀਰੇ, ਉਹ ਕਹਿੰਦਾ ਮੈਨੂੰ ਪਰੇ ਲਿਜਾ ਕੇ ਕਹਿੰਦਾ, ਰਮਲੇ ਆਪਦੇ ਘਰ ਦੇ ਛੱਡ ਦੇ, ਤੇਰੀ ਰਿਕਾਰਡਿੰਗ ਮੈਂ ਫ੍ਰੀ 'ਚ ਕਰਾਉਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਅਪਡੇਟ ਲੈ ਕੇ ਆਉਂਦੇ ਆ। ਅੱਜ ਵੀ ਅਸੀਂ ਇੱਕ ਨਵੀਂ ਅਪਡੇਟ ਦੇ ਵਿੱਚ ਤੁਹਾਨੂੰ ਕਿਸੇ ਮਹਾਨ ਸ਼ਖਸੀਅਤ ਨਾਲ ਇੱਕ ਨਾਲ ਰੂਬਰੂ ਕਰਾਉਣ ਜਾ ਰਹੇ ਆ, ਜਿਨ੍ਹਾਂ ਨੇ ਮਿਸ ਪੂਜਾ, ਰਣਜੀਤ ਮਣੀ ਤੇ ਦਲੇਰ ਪੰਜਾਬੀ, ਇਹੋ ਜਿਹੇ ਬਹੁਤ ਸਿੰਗਰਾਂ ਨਾਲ ਜਿਨ੍ਹਾਂ ਨੂੰ ਆਪਣਾ ਗਾਣਾ ਵੀ ਦਿੱਤਾ ਤੇ ਗਾਇਆ ਵੀ ਆ ਨਾਲ ਉਹਨਾਂ ਦੇ। ਸੋ ਆਪਾਂ ਜਿਵੇਂ ਕਹਿੰਦੇ ਨੇ ਵੀ ਕਲਾ ਕਿਸੇ ਦੀ ਮੁਹਤਾਜ ਨਹੀਂ ਹੁੰਦੀ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸੇ ਤਰ੍ਹਾਂ ਹੀ ਇੱਕ ਗਰੀਬ ਘਰ ਦੇ ਵਿੱਚ ਉੱਠਿਆ ਤੇ ਉਹ ਤੁਹਾਨੂੰ ਆਪਾਂ ਉਹਨਾਂ ਨਾਲ ਰੂਬਰੂ ਕਰਾਉਂਦੇ ਆ। ਆਜੋ ਆਪਾਂ ਮਿਲਦੇ ਆ ਸਾਡੇ ਪਿੰਡ ਬੁਲਾਰਾ ਦੇ ਸੁਰਜੀਤ ਸਿੰਘ ਰਮਲਾ ਜੀ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਆਪਾਂ ਕਿਹੜੇ ਕਿਹੜੇ ਸਿੰਗਰਾਂ ਨਾਲ ਹੁਣ ਤੱਕ ਤੁਸੀਂ ਗਾਣਾ ਗਾ ਚੁੱਕੇ ਹੋ ਤੇ ਕਿਹੜੇ ਕਿਹੜੇ ਸਿੰਗਰਾਂ ਨੂੰ ਹੁਣ ਤੱਕ ਤੁਸੀਂ ਗਾਣਾ ਦੇ ਚੁੱਕੇ ਹੋ? ਦੋ ਸ਼ਬਦ ਆਪਾਂ ਆਪਣੇ ਜਿਹੜੇ ਸਰੋਤੇ ਨੇ ਇਸ ਟਾਈਮ ਆਪਾਂ ਨੂੰ ਦੇਖ ਰਹੇ, ਉਹਨਾਂ ਨਾਲ ਦੋ ਸ਼ਬਦ ਸਾਂਝੇ ਕਰੀਏ।
ਹਾਂਜੀ ਵੀਰੇ, ਗੀਤ ਮੇਰੇ ਜੋ ਗਾ ਚੁੱਕੇ ਨੇ, ਦਲੇਰ ਪੰਜਾਬੀ ਹੋ ਗਿਆ ਮੇਰਾ ਵੀਰ, ਵੱਡਾ ਵੀਰ ਆ, ਬਾਜ ਸਿੰਘ ਬਾਜ ਹੋ ਗਿਆ ਜੀ, ਤੇ ਸਾਡੀ ਭੂਆ ਜੀ ਦਾ ਲੜਕਾ ਹਰਚੰਦ ਦਿਲਬਰ, ਉਹਨਾਂ ਨੇ ਵੀ ਮੇਰਾ ਬਹੁਤ ਸੌਂਗ ਗਾਇਆ ਸੀ, ਬਹੁਤ ਵਧੀਆ ਸੌਂਗ ਚੱਲਿਆ। ਉਹਨਾਂ ਨੂੰ ਮੈਂ ਗੀਤ ਦਿੱਤਾ ਸੀਗਾ, ਲੌਂਗ ਗੀਤ ਸੀਗਾ ਵੀਰੇ, ਉਹਨਾਂ ਨੇ ਟਾਈਟਲ ਵੀ ਇਹੀ ਰੱਖਿਆ ਸੀਗਾ, ਬਹੁਤ ਹਿੱਟ ਹੋਈ ਸੀ ਹਿੱਟ। ਤੇ ਬਾਕੀ ਹੋਰ ਬਹੁਤ ਸਿੰਗਰ ਜਾਣੀ ਗੀਤ ਲੈ ਕੇ ਚਲੇ ਗਏ ਨੇ, ਪਰ ਰਾਹ ਕੋਈ ਨਹੀਂ ਦਿੰਦਾ ਹੈਗਾ ਵੀਰੇ।
ਅੱਛਾ ਵੀਰ ਜੀ, ਤੁਸੀਂ ਇਹ ਦੱਸੋ ਵੀ ਤੁਹਾਡਾ ਪਿੰਡ ਬੁਲਾਰਾ ਹੀ ਆ?
ਹਾਂ ਵੀਰੇ, ਜੱਦੀ ਪਿੰਡ ਸਾਡਾ ਬੁਲਾਰਾ ਹੀ ਆ ਵੀਰੇ।
ਅੱਛਾ, ਤੁਸੀਂ ਇੱਥੋਂ ਦੇ ਜੰਮਪਲ ਹੋ?
ਹਾਂ, ਇੱਥੋਂ ਦੇ ਜੰਮਪਲ ਆ।
ਤੇ ਵੀਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਗੀਤ ਲਿਖਦਿਆਂ ਨੂੰ ਤੇ ਤੁਹਾਨੂੰ ਕਿੱਥੋਂ ਸ਼ੌਂਕ ਜਾਗਿਆ ਵੀ ਗੀਤ ਲਿਖਣ ਦਾ?
ਵੀਰੇ, ਮੰਨ ਕੇ ਚਲੋ ਵੀ ਮੈਂ ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ। ਘਰਦਿਆਂ ਨੇ ਮੈਨੂੰ ਕੁੱਟ-ਕੁੱਟ ਕੇ ਸਕੂਲੇ ਭੇਜਣਾ, ਜਾਣੀ ਮੇਰੀ ਕਾਪੀਆਂ ਦੇ ਉੱਤੇ ਜਾਣੀ ਲਿਖਾਈ ਘੱਟ ਹੁੰਦੀ ਸੀ, ਗੀਤ ਵੱਧ ਲਿਖੇ ਹੁੰਦੇ ਸੀ। ਮੈਨੂੰ ਬਚਪਨ ਤੋਂ ਇਹ ਸ਼ੌਂਕ ਹੋ ਗਿਆ ਸੀ ਗੀਤਕਾਰੀ ਦਾ ਤੇ ਗਾਉਣ ਦਾ ਸ਼ੌਂਕ ਹੋ ਗਿਆ ਸੀ। ਸਾਡੇ ਪਿੰਡ ਆਪਣੇ ਸੈਲਰ ਵਾਲਿਆਂ ਦੇ ਕੋਲੇ ਜੀ ਕੁਲਦੀਪ ਆਰਸ ਲੱਗਿਆ ਸੀਗਾ ਜੀ। ਉੱਥੋਂ ਛੋਟੇ ਛੋਟੇ ਹੁੰਦੇ ਅਸੀਂ ਚਲੇ ਗਏ ਦੇਖਣ, ਤੇ ਹੌਲੀ ਹੌਲੀ ਮੁੰਡੇ ਜਾਣੀ ਇੱਧਰੋਂ ਪਿੰਡ ਦੇ ਨੇ ਇਕੱਠੇ ਕਰਕੇ ਮੈਨੂੰ ਤੇ ਇੱਕ ਮੁੰਡਾ ਹੋਰ ਸੀਗਾ, ਸਾਨੂੰ ਸਟੇਜ ਤੇ ਉਹਨਾਂ ਨੇ ਚਾੜਤਾ, ਕਹਿੰਦੇ ਵੀ ਤੂੰ ਰਮਲੇ ਇੰਨਾ ਵਧੀਆ ਗਾ ਲੈਂਦਾ, ਤੂੰ ਅੱਜ ਗਾ। ਜਦੋਂ ਮੈਂ ਉੱਥੇ ਗਾਇਆ ਤਾਂ ਮੈਨੂੰ ਬਹੁਤ ਜਾਣੀ ਆਪਦੇ ਆਪ ਨੂੰ ਲੱਗਾ ਵੀ ਯਾਰ ਮੈਂ ਵੀ ਕੁਛ ਕਰ ਸਕਦਾ। ਉੱਥੋਂ ਜਾਣੀ ਥੋੜ੍ਹਾ ਜਿਹਾ ਮੈਨੂੰ ਪ੍ਰਭਾਵਿਤ ਹੋ ਗਿਆ ਵੀ ਮੈਂ ਕੁਛ ਕਰ ਸਕਦਾ ਜੀ। ਉੱਥੋਂ ਫਿਰ ਮੈਂ ਲਾਈਨ ਫੜ ਲਈ। ਇਹ 92 ਦੀ ਗੱਲ ਆ ਜੀ।
ਜਾਣੀ ਜੇ ਦੇਖਿਆ ਜਾਵੇ ਅੱਜ ਕੱਲ੍ਹ ਤੁਸੀਂ ਮੇਲਿਆਂ ਤੇ ਜਿਵੇਂ ਸੱਭਿਆਚਾਰਕ ਮੇਲੇ ਨੇ ਪਿੰਡਾਂ ਦੇ ਵਿੱਚ ਹੁੰਦੇ, ਉਹਨਾਂ ਦੇ ਵਿੱਚ ਗਾਉਣ ਜੋਗੇ ਰਹਿ ਗਏ?
ਹਾਂਜੀ ਹਾਂਜੀ, ਇਹ ਸਹੀ ਆ। ਹਾਂਜੀ, ਮੇਲਿਆਂ ਤੇ ਗਾਉਣ ਜੋਗੇ ਆ ਵੀਰੇ।
ਆਪਾਂ ਇਹਨਾਂ ਦੇ ਘਰ ਬਾਰੇ ਵੀ ਚਾਨਣਾ ਪਾਉਣੇ ਆ। ਵੀਰ ਜੀ, ਘਰੋਂ ਕਿੱਦਾਂ?
ਘਰੋਂ ਜਾਣੀ ਪ੍ਰਮਾਤਮਾ ਲਈ ਹੀ ਆ, ਰੋਟੀ ਪਾਣੀ ਚੱਲੀ ਜਾਂਦਾ ਵੀਰੇ। ਮੈਂ ਪੇਂਟ ਦਾ ਕੰਮ ਕਰਦਾ, ਨਾਲ ਮਿਹਨਤ ਮਜ਼ਦੂਰੀ ਕਰੀਦੀ ਆ, ਬੱਚੇ ਨੇ ਉਹ ਕੰਮ ਕਰਦੇ ਨੇ, ਜਾਣੀ ਰੋਟੀ ਦਾ ਗੁਜ਼ਾਰਾ ਚੱਲੀ ਜਾਂਦਾ ਵੀਰੇ।
ਘਰ ਦੇ ਵਿੱਚ ਵੀਰੇ ਕੌਣ ਕੌਣ ਹੈ?
ਮੇਰੀ ਵਾਈਫ ਆ, ਮੇਰੀ ਬੇਟੀ ਆ, ਤਿੰਨ ਮੇਰੇ ਬੇਟੇ ਨੇ। ਵਧੀਆ ਫੈਮਿਲੀ ਆ, ਛੇ ਮੈਂਬਰ ਆ ਅਸੀਂ ਪਰਿਵਾਰ ਦੇ ਵੀਰੇ, ਰੋਟੀ ਪਾਣੀ ਚੱਲੀ ਜਾਂਦਾ ਜੀ।
ਸੋ ਘਰ ਦੇ ਵਿੱਚ ਪੂਰੀ ਗਰੀਬੀ ਆ?
ਹਾਂਜੀ ਹਾਂ, ਜਾਣੀ ਮੰਨ ਕੇ ਚੱਲੋ ਵੀ ਪੂਰੀ ਗਰੀਬੀ ਹੈ, ਰੋਟੀ ਪਾਣੀ ਚੱਲਦਾ ਜੀ।
ਹੁਣ ਆਪਾਂ ਜਿਵੇਂ ਕਹਿ ਲਈਏ ਵੀ ਆਪਾਂ ਦੁਕਾਨ ਤੋਂ ਸੌਦਾ ਲੈਣ ਜਾਂਦੇ ਆ, ਇੱਕ ਲਿਫਾਫੇ ਦੇ ਵਿੱਚ ਸਮਾਨ ਪਵਾ ਲਿਆਂਦਾ, ਆਪਾਂ ਘਰੇ ਸਮਾਨ ਵਰਤ ਲਿਆ, ਲਿਫਾਫਾ ਸੁੱਟਤਾ। ਸੋ ਤੁਹਾਡੇ ਨਾਲ ਵੀ ਹੁਣ ਇਸੇ ਤਰ੍ਹਾਂ ਹੀ ਹੋਇਆ ਵੀ ਜਿੰਨੇ ਵੀ ਗੀਤਕਾਰ ਨੇ ਜਾਂ ਜਿਨ੍ਹਾਂ ਨੇ ਤੁਹਾਡੇ ਕੋਲੋਂ ਗੀਤ ਲਏ ਨੇ ਗਾਉਣ ਵਾਲੇ, ਉਹਨਾਂ ਨੇ ਹੁਣ ਤੱਕ ਤੁਹਾਨੂੰ ਵਰਤ ਕੇ ਛੱਡਿਆ?
ਹਾਂਜੀ ਹਾਂਜੀ, ਸਾਰਿਆਂ ਨੇ ਵਰਤੇ ਆ ਵੀਰੇ, ਅੱਜ ਤੱਕ ਜਾਣੀ ਕਿਸੇ ਨੇ ਕੋਈ ਫਾਇਦਾ ਨਹੀਂ ਕੀਤਾ। ਹੁਣ ਮੇਰੇ ਉਸਤਾਦ ਨੇ ਗੀਤਕਾਰੀ ਦਾ ਗੱਲ ਕੋਈ ਬਹੁਤ ਉਹਨਾਂ ਦਾ ਨਾਮ ਆ, ਘੱਟੋ ਘੱਟ ਮੈਂ ਜਾਣੀ 3 ਸਾਲ ਉਹਨਾਂ ਕੋਲ ਰਿਹਾ ਹੋਇਆ ਕੋਈ ਸਾਹਿਬ ਪਿੰਡ ਦੇ ਵਿੱਚ ਜੀ। ਉੱਥੇ ਦੇ ਨਾਮਵਰ ਬਹੁਤ ਮਸ਼ਹੂਰ ਗੀਤਕਾਰ ਹੋਏ ਨੇ ਬਿੰਦਰ ਕੋਈ ਵਾਲੇ, ਉਹਨਾਂ ਦੇ ਮੈਂ ਕੋਲੇ ਗਿਆ, ਉਹਨਾਂ ਨੇ ਜਾਣੀ ਮੇਰੇ ਦੋ ਗੀਤ ਕਰਵਾਏ ਜੀ। ਇੱਕ ਮਿਸ ਪੂਜਾ ਨਾਲ ਸੌਂਗ ਕਰਵਾਇਆ ਉਹਨਾਂ ਨੇ, ਸਕੀਮਾਂ ਸੌਂਗ ਜੀ। ਇੱਕ ਸੀਗਾ ਮੇਰਾ ਲੋਕ ਤੱਥ, ਦੋ ਗੀਤ ਉਹਨਾਂ ਨੇ ਕਰਵਾਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਵੀ ਮੇਰਾ ਲੜ ਛੱਡਤਾ, ਜਦ ਉਹਨਾਂ ਨੂੰ ਪਤਾ ਲੱਗਾ ਵੀ ਰਮਲੇ ਦੇ ਇਹ ਦੋ ਹੀ ਗੀਤ ਹਿੱਟ ਹੋ ਗਏ ਨੇ, ਉਹਨਾਂ ਨੇ ਵੀ ਮੇਰਾ ਜਾਣੀ ਉੱਥੋਂ ਸਾਥ ਛੱਡਤਾ ਸੀਗਾ ਜੀ।
ਕਿਤੇ ਨਾ ਕਿਤੇ ਮੰਨਦੇ ਹੋ, ਇਹ ਤੁਹਾਨੂੰ ਲੱਗਦਾ ਤੁਹਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ ਹੋਣਾ ਵੀ ਜੇ ਘਰ ਦੀ ਗਰੀਬੀ ਆ ਤਾਂ ਹੀ ਆਪਣਾ ਸਾਥ ਛੱਡ ਰਹੇ ਲੋਕ?
ਹਾਂ ਵੀਰੇ, ਜਾਣੀ ਸਭ ਤੋਂ ਪਹਿਲੂ ਇਹੀ ਆਉਂਦਾ ਮੇਰੇ ਸਾਹਮਣੇ, ਕਿਉਂਕਿ ਅੱਜ ਕੱਲ੍ਹ ਦੌਰ ਹੀ ਇਹ ਚੀਜ਼ ਦਾ ਹੋ ਗਿਆ ਬੂਟੇ ਵੀਰੇ ਕਿ ਜਿੱਥੇ ਪੈਸਾ ਉੱਥੇ ਜਾਣੀ ਗਰੀਬੀ ਨਹੀਂ ਖੜਦੀ ਹੈਗੀ। ਗਰੀਬੀ ਦੇਖ ਕੇ ਅਗਲੇ ਪਿੱਛੇ ਹਟ ਜਾਂਦੇ ਵੀ ਇਹਦੇ ਕੋਲ ਯਾਰ ਕੀ ਆ।
ਅੱਜ ਵੀ ਜੇ ਤੁਹਾਡੇ ਕੋਲੇ ਘਰੇ ਗੱਡੀ, ਕਾਰ, ਮੋਟਰਸਾਈਕਲ ਜਾਂ ਕੁਝ ਵੀ ਤੁਹਾਡੀ ਕੋਠੀ ਹਵੇਲੀ ਹੁੰਦੀ ਤਾਂ ਤੁਹਾਨੂੰ ਲੱਗਦਾ ਵੀ ਲੋਕਾਂ ਨੇ ਤੁਹਾਨੂੰ ਭੱਜ ਭੱਜ ਕੇ ਘਰੇ ਆਉਣਾ ਸੀ?
ਹਾਂਜੀ, ਅੱਜ ਤੋਂ ਮੰਨ ਕੇ ਚਲੋ ਵੀਰੇ 30 ਸਾਲ ਪਹਿਲਾਂ ਤੁਹਾਨੂੰ ਮੈਂ ਗੱਲ ਦੱਸਦਾ, ਜਾਣੀ ਇੰਨੇ ਪ੍ਰੋਗਰਾਮ ਪੈਂਦੇ ਸੀ, ਮਾਲਕ ਦੀ ਕਿਰਪਾ ਸੀਗੀ, ਜਾਣੀ ਜਿਉਂ-ਜਿਉਂ ਹੌਲੀ ਹੌਲੀ ਵਧੀ ਗਿਆ, ਲੋਕਾਂ ਨੂੰ ਪਤਾ ਲੱਗਣ ਲੱਗਾ, ਮੇਰੇ ਨਾਲ ਦਿਆਂ ਨੂੰ, ਗੀਤਕਾਰਾਂ ਨੂੰ ਵੀ, ਕੰਪਨੀ ਵਾਲਿਆਂ ਨੂੰ ਵੀ ਇਹਦਾ ਬੰਦਾ ਅੱਗੇ ਜਾ ਰਿਹਾ। ਮੈਂ ਅੱਗੇ ਜਾ ਰਿਹਾ ਸੀ, ਉਹ ਮੇਰੇ ਤੋਂ ਪਿੱਛੇ ਹਟਣ ਲੱਗ ਗਏ, ਜਾਣੀ ਇਹ ਸਮਝ ਕੇ ਚੱਲੋ ਜੀ।
ਅੱਛਾ, ਤੁਸੀਂ ਕੋਈ ਜਿਵੇਂ ਤੁਹਾਨੂੰ ਕੋਈ ਲੱਗਦਾ ਵੀ ਤੁਸੀਂ ਵੱਡੀਆਂ ਨਾਮਵਰ ਕੰਪਨੀਆਂ ਨੂੰ ਵੀ ਗੀਤਕਾਰ ਦੇ ਦਿੱਤੇ ਨੇ, ਤੇ ਕੋਈ ਕੰਪਨੀਆਂ ਦੇ ਨਾਮ ਦੱਸੋਗੇ ਕਿਹੜੇ ਕਿਹੜੇ ਕੰਪਨੀਆਂ ਨੇ ਗੀਤ ਦਿੱਤੇ ਨੇ?
ਹਾਂਜੀ, ਬਿੰਦਰ ਕੋਈ ਸੀਗਾ ਜੀ, ਉਹਨਾਂ ਦੀ ਕੰਪਨੀ ਲਵ ਦਿਲ ਸੀਗੀ ਜੀ। ਉਹਨਾਂ ਨੇ ਮੇਰੇ ਸੌਂਗ ਕਰਵਾਏ, ਵਧੀਆ ਕੰਪਨੀ ਆ, ਤੇ ਮੇਰੇ ਇੱਧਰੋਂ ਸਾਥ ਦੇ ਰਹੇ ਸੀ ਸਿਮਕੋ ਕੰਪਨੀ ਵਾਲੇ। ਅੱਜ ਤੱਕ ਵੀ ਜਾਣੀ ਮੇਰਾ ਜਿੰਨਾ ਸਹਿਯੋਗ ਕੀਤਾ ਉਹ ਸਿਮਕੋ ਕੰਪਨੀ ਵਾਲੇ ਨੇ ਕੀਤਾ। ਤਿੰਨ ਸੌਂਗ ਉਹਨਾਂ ਨੇ ਮੇਰੇ, ਕੋਈ ਪੈਸਾ ਨਹੀਂ ਲਿਆ ਵੀਰੇ, ਸਭ ਵਿਦ ਵੀਡੀਓ ਸਾਰਾ ਕੁਛ ਰਿਕਾਰਡਿੰਗ ਉਹਨਾਂ ਨੇ ਕਰਵਾਈ ਹੈ ਮੇਰੀ।
ਅੱਛਾ, ਤੁਸੀਂ ਸਭ ਤੋਂ ਪਹਿਲਾਂ ਤਾਂ ਸਰੋਤੇ ਸਾਡੇ ਇਹ ਵੀ ਜਾਣਨਾ ਚਾਹੁੰਦੇ ਨੇ ਵੀ ਲੱਗਦਾ ਵੀ ਤੁਸੀਂ ਗੀਤ ਗਾਏ ਵੀ ਨੇ ਕਿ ਜਾਂ ਕੋਲੋਂ ਬਣਾਉਂਦੇ ਹੋ ਜਾਂ ਗੀਤ ਲਿਖੇ ਵੀ ਨੇ। ਤੁਹਾਡੀਆਂ ਕੋਈ ਦੋ ਲਾਈਨਾਂ ਜਿਹੜੇ ਤੁਸੀਂ ਹੁਣ ਤੱਕ ਵਧੀਆ ਤੁਹਾਡੇ ਹਿੱਟ ਗੀਤ ਹੋਏ ਨੇ, ਉਹਨਾਂ ਦੇ ਵਿੱਚ ਸਾਨੂੰ ਕੋਈ ਦੋ ਲਾਈਨਾਂ ਗਾ ਕੇ ਸੁਣਾਓ ਤਾਂ।
ਹਾਂਜੀ ਵੀਰੇ, ਮੇਰੇ ਜੋ ਧਾਰਮਿਕ ਗੀਤ ਹੋਇਆ ਰਣਜੀਤ ਮਣੀ ਦੀ ਆਵਾਜ਼ ਦੇ ਵਿੱਚ ਪੰਥ ਦੀ ਸ਼ਾਨ ਕੈਸਟ ਆਈ ਸੀਗੀ ਜੀ, ਉਹਨਾਂ ਦੇ ਵਿੱਚ ਮੈਂ ਸੌਂਗ ਦਿੱਤੇ ਸੀ ਦੋ ਉਹਨਾਂ ਨੂੰ, ਉਹਨਾਂ ਦੇ ਤੁਹਾਨੂੰ ਦੋ ਰੂਬਰੂ ਕਰਵਾ ਦਿੰਦਾ ਜੀ।
ਹੋ ਤੇਗਾਂ ਵਿੱਚੋਂ ਜਨਮੀ ਸਿੱਖੀ ਤੇ ਜ਼ੁਲਮਾਂ ਤਾਈਂ ਡੰਗਦੀ, ਰੂਹ ਪਾਪੀ ਦੀ ਕੰਬ ਜਾਂਦੀ ਏ, ਇਹ ਜਦ ਕਰ ਧਾਵਾ ਲੰਘਦੀ। ਗੁਰੂ ਗੋਬਿੰਦ ਦੇ ਪੁੱਤਰਾਂ ਤਾਈਂ ਬਖਸ਼ਿਸ਼ ਹੈ ਤੇਗਾਂ ਦੀ, ਵਿੱਚ ਪੰਜਾਬ ਦੇ ਜੰਮਿਆਂ ਨੂੰ ਹੈ ਨਿਤ ਤਿਆਰੀ ਜੰਗ ਦੀ। ਅੱਜ ਸਿੱਖੀ ਕੌਮ ਨਾਲ ਹੈ ਸਿੰਘੋ ਹੁੰਦੀ ਧੱਕੇਸ਼ਾਹੀ, ਹੁਣ ਚੱਕ ਲੋ ਨਾਗਣੀਆਂ ਦੁਸ਼ਮਣ ਕਰਦੇ ਬੇਪਰਵਾਹੀ। ਉਸ ਜ਼ੁਲਮੀ ਰਾਕਸ਼ ਨੂੰ ਆ ਕੇ ਮੂਧੇ ਮੂੰਹ ਤੁਸੀਂ ਘੇਰੋ, ਲਓ ਖਬਰ ਗੁਰੂ ਘਰ ਦੀ ਆ ਕੇ ਸਿੱਖ ਪੰਥ ਦਿਓ ਸ਼ੇਰੋ। ਲਓ ਖਬਰ ਗੁਰੂ ਘਰ ਦੀ ਆ ਕੇ ਸਿੱਖ ਪੰਥ ਦਿਓ ਸ਼ੇਰੋ।
ਸੋ ਬਹੁਤ ਵਧੀਆ ਵੀਰ ਜੀ, ਤੁਸੀਂ ਤਾਂ ਬਹੁਤ ਵਧੀਆ ਗਾ ਵੀ ਲੈਂਦੇ ਹੋ। ਤੇ ਤੁਹਾਡੀ ਕੋਈ, ਇਹ ਤਾਂ ਚਲੋ ਧਾਰਮਿਕ ਹੋ ਗਈ, ਕੋਈ ਹੋਰ ਕੋਈ ਆਪਣੇ ਡਿਊਟ Song ਗਾਇਆ ਹੋਵੇ, ਦੋ ਗਾਣਾ ਗਾਇਆ ਹੋਵੇ ਉਹਦੇ ਨਾਲ ਕੋਈ ਜੋੜੀ ਨਾਲ ਕੋਈ ਹੋਰ ਸੱਭਿਆਚਾਰ ਗੀਤ, ਉਹ ਵੀ ਸਾਡੇ ਸਰੋਤਿਆਂ ਨਾਲ ਰੂਬਰੂ ਕਰੋ ਜੀ।
ਹਾਂਜੀ, ਜੋ ਮੇਰਾ Song record ਹੋਇਆ ਜੀ, ਲਿਖਿਆ ਬਹੁਤ ਵਧੀਆ ਗੀਤ ਸੀਗਾ, ਸਾਡੇ ਭੂਆ ਜੀ ਦੇ ਲੜਕੇ ਦਿਲਬਰ ਜੀ ਨੇ ਗਾਇਆ ਗੀਤ, ਉਹ ਹਰਚੰਦ ਦਿਲਬਰ ਨੇ, ਉਹ ਲੌਂਗ ਸੀਗਾ ਗੀਤ ਵੀਰੇ, ਉਹਨਾਂ ਦੀਆਂ ਲਾਈਨਾਂ ਤੁਹਾਨੂੰ ਮੈਂ ਸੁਣਾਉਣਾ। ਹੋ ਕੋਲੋਂ ਜਦੋਂ ਲੰਘੇ ਸਾਡੀ ਨਜ਼ਰ ਪਿਆ, ਕੋਲੋਂ ਜਦੋਂ ਲੰਘੇ ਸਾਡੀ ਨਜ਼ਰ ਪਿਆ, ਪਿਆ ਚੌਂਕ ਵਿੱਚ ਮਾਰੇ ਚਮਕਾਰੇ, ਚੌਂਕ ਵਿੱਚ ਮਾਰੇ ਚਮਕਾਰੇ। ਰਾਹ ਦੇ ਵਿੱਚੋਂ ਸਾਨੂੰ ਤੇਰਾ ਲੌਂਗ ਲੱਭਿਆ ਨੀ, ਆ ਜਾ ਦਿਲ ਦੇ ਕੇ ਲੈ ਜਾ ਮੁਟਿਆਰੇ। ਰਾਹ ਦੇ ਵਿੱਚੋਂ ਸਾਨੂੰ ਤੇਰਾ ਲੌਂਗ ਲੱਭਿਆ ਨੀ, ਆ ਜਾ ਦਿਲ ਦੇ ਕੇ ਲੈ ਜਾ ਮੁਟਿਆਰੇ। ਰਮਲੇ ਨੂੰ ਗਿਆ ਹੁਣ ਲੌਂਗ ਤੇਰਾ ਲੱਭ ਨੀ, ਕਰੇ ਹਰਚੰਦ ਗੱਲਾਂ ਕਰਦਾ ਏ ਜੱਗ ਨੀ। ਰਮਲੇ ਨੂੰ ਗਿਆ ਹੁਣ ਲੌਂਗ ਤੇਰਾ ਲੱਭ ਨੀ, ਕਰੇ ਹਰਚੰਦ ਗੱਲਾਂ ਕਰਦਾ ਏ ਜੱਗ ਨੀ। ਹੋ ਜਾ ਕੇ ਪੁੱਛ ਲੈ ਤੂੰ ਪਿੰਡ ਨੀ ਬੁਲਾਰੇ, ਗਿੱਲਾਂ ਕੋਲੇ ਪਿੰਡ ਨੀ ਬੁਲਾਰੇ। ਰਾਹ ਦੇ ਵਿੱਚੋਂ ਸਾਨੂੰ ਤੇਰਾ ਲੌਂਗ ਲੱਭਿਆ ਨੀ, ਆ ਜਾ ਦਿਲ ਦੇ ਕੇ ਲੈ ਜਾ ਮੁਟਿਆਰੇ। ਰਾਹ ਦੇ ਵਿੱਚੋਂ ਸਾਨੂੰ ਤੇਰਾ ਲੌਂਗ ਲੱਭਿਆ ਨੀ, ਆ ਜਾ ਦਿਲ ਦੇ ਕੇ ਲੈ ਜਾ ਮੁਟਿਆਰੇ। ਇਹ Song ਸੀਗਾ ਜੀ।
ਵੀਰੋ, ਕੀ ਲੱਗਦਾ ਤੁਹਾਨੂੰ ਪਿੰਡ ਦੇ ਵਿੱਚੋਂ ਸਪੋਰਟ ਹੈ ਕਿਸੇ ਦੀ?
ਹਾਂਜੀ ਵੀਰੇ, ਪਿੰਡ ਦੇ ਵਿੱਚੋਂ ਜੋ ਕੁਛ ਅੱਜ ਹਾਂ ਮਾਰਕੀਟ ਦੇ ਵਿੱਚ ਮੈਨੂੰ ਪਿੰਡ ਦੇ ਵਿੱਚੋਂ ਸਿਰਫ ਤਿੰਨ ਘਰਾਂ ਚੋਂ ਸਪੋਰਟ ਮਿਲੀ ਵੀਰੇ। ਗਿੱਲ ਪਰਿਵਾਰ, ਸਰਦਾਰ ਜਸਵੀਰ ਸਿੰਘ ਜੱਸਾ, ਉਹਨਾਂ ਦੇ ਬੜੇ ਲੜਕਾ ਜਗਦੀਪ ਬੁਲਾਰਾ, ਮਨਦੀਪ, ਤੇ ਇਧਰੋਂ ਸਾਡਾ ਮੱਖਣ ਬਾਪੂ ਜੀ ਲਖਵੀਰ ਸਿੰਘ ਲੱਖਾ, ਉਹਨਾਂ ਦਾ ਬੇਟਾ ਸੁਖਚੈਨ, ਤੇ ਸਾਡੇ ਵੱਡੇ ਬਾਈ ਰਣਧੀਰ ਬੁਲਾਰਾ ਜੀ, ਉਹਨਾਂ ਦਾ ਵੀ ਗੀਤ ਮੈਂ ਗਾਇਆ ਜੀ, ਜਿਨ੍ਹਾਂ ਦਾ ਬਹੁਤ ਮਸ਼ਹੂਰ ਗੀਤ ਹੋਇਆ ਘੋੜਾ ਮਰਦ ਬੁੜੇ ਨਾ ਹੁੰਦੇ ਮਿਲਦੀਆਂ ਰਹਿਣ ਖੁਰਾਕਾਂ। ਉਹਨਾਂ ਦਾ ਬੇਟਾ ਪ੍ਰਦੀਪ, ਉਹਨਾਂ ਨੇ ਪਰਿਵਾਰ ਨੇ ਜੋ ਕੁਛ ਅੱਜ ਮੇਰੇ ਤੇ ਜਿੰਨਾ ਖਰਚਾ ਹੋਇਆ ਸਭ ਉਹਨਾਂ ਨੇ ਕੀਤਾ ਵੀਰੇ। ਮਾਰਕੀਟ ਦੇ ਵਿੱਚ ਲੈ ਕੇ ਆਉਣ ਵਾਲੇ ਮੈਨੂੰ ਉਹੀ ਨੇ ਅੱਜ ਤੱਕ ਜੀ।
ਕੀ ਲੱਗਦਾ ਕੋਈ ਅੱਗੇ ਵੀ ਗੀਤ ਲਿਖਿਆ ਜਾਂ ਕੋਈ ਅੱਗੇ ਗੀਤ ਗਾ ਦੇਣ ਦਾ ਕਿਸੇ ਨੂੰ ਕੋਈ ਹੈ ਜੀ ਇਦਾਂ ਮਨ?
ਹਾਂਜੀ ਵੀਰੇ, ਇੱਕ ਗੀਤ ਲਿਖਿਆ, ਜਿਵੇਂ ਹੁਣ ਆਪਣੇ ਪਾਲੀ ਭਾਜੀ ਬਹੁਤ ਵਧੀਆ ਸੱਭਿਆਚਾਰਕ ਗੀਤਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਸੱਭਿਆਚਾਰਕ ਜਿਉਂਦਾ ਰੱਖਿਆ ਉਹਨਾਂ ਨੇ, ਉਹਨਾਂ ਵਾਸਤੇ ਇੱਕ Song ਲਿਖਿਆ, ਜਾਣੀ ਅੱਜ ਕੱਲ੍ਹ ਦਾ ਮਾਹੌਲ ਆ ਜੀ। ਹੋ ਰੱਬਾ ਇਹ ਕੀ ਭਾਣਾ ਵਰਤ ਰਿਹਾ, ਹੋ ਰੱਬਾ ਇਹ ਕੀ ਭਾਣਾ ਵਰਤ ਰਿਹਾ, ਰੱਬਾ ਇਹ ਕੀ ਭਾਣਾ ਵਰਤ ਰਿਹਾ, ਇਹ ਕੀ ਭਾਣਾ ਵਰਤ ਰਿਹਾ, ਕੀ ਆ ਬਣ ਗਈ ਉਲਟ ਕਹਾਣੀ। ਦੋ ਚੀਜ਼ਾਂ ਮੁੱਕ ਚੱਲੀਆਂ, ਦੋ ਚੀਜ਼ਾਂ ਮੁੱਕ ਚੱਲੀਆਂ, ਵਿਆਹੁਣ ਲਈ ਕੁੜੀਆਂ ਪੀਣ ਲਈ ਪਾਣੀ। ਦੋ ਚੀਜ਼ਾਂ ਮੁੱਕ ਚੱਲੀਆਂ, ਵਿਆਹੁਣ ਲਈ ਕੁੜੀਆਂ ਪੀਣ ਲਈ ਪਾਣੀ। ਮੇਰੀ ਤਮੰਨਾ ਵੀਰੇ ਇਹ ਆ ਵੀ ਮੈਂ ਪਾਲੀ ਭਾਈ ਤੋਂ ਇਹ ਗੀਤ ਕਰਵਾਵਾਂ ਜੀ।
ਅੱਛਾ, ਇਹ ਤੁਸੀਂ ਜਿਹੜਾ ਗੀਤ ਲਿਖਿਆ, ਇਹ ਪਾਲੀ ਦੇਤ ਵਾਲੇ ਸਾਹਿਬ ਜੀ ਨੂੰ ਤੁਸੀਂ ਦੇਣਾ ਚਾਹੁੰਦੇ?
ਹਾਂਜੀ, ਮੈਂ ਉਹਨਾਂ ਕਰਕੇ ਲਿਖਿਆ ਵੀ ਹਾਂ ਸ਼ਾਇਦ ਉਹ ਗਾ ਦੇਣ, ਜਾਣੀ ਬਹੁਤ ਸੋਹਣਾ ਗੀਤ ਲਿਖਿਆ ਗਿਆ ਵੀਰੇ ਇਹ ਮੇਰੇ ਤੋਂ।
ਅੱਛਾ ਜੀ, ਤੁਸੀਂ ਹੁਣ ਜਿਵੇਂ ਆਪਾਂ ਘਰ ਦੀ ਗੱਲ ਤੇ ਆਈਏ ਵੀ ਜਿੱਦਾਂ ਹੁਣ ਘਰ ਦੇ ਵਿੱਚ ਗੁਜ਼ਾਰਾ ਕਿੱਦਾਂ ਚੱਲਦਾ ਵਾ, ਕਿੱਦਾਂ ਵੀ ਦਿਹਾੜੀ ਰੋਜ਼ ਲੱਗਦੀ ਤੁਹਾਡੀ?
ਵੀਰੇ ਹੁਣ ਜਿਵੇਂ ਮੰਨ ਕੇ ਚਲੋ ਬਾਰਿਸ਼ਾਂ ਦਾ ਟਾਈਮ ਚੱਲਦਾ ਬੂਟੇ ਵੀਰੇ, ਵੀ ਜਾਣੀ ਹਫ਼ਤੇ ਵਿੱਚ 2-3 ਦਿਨ ਲੱਗ ਗਏ, 2 ਦਿਨ ਵਿਹਲੇ, ਜਾਣੀ ਮੰਨ ਕੇ ਚਲੋ ਵੀ ਰੋਟੀ ਉਹ ਚੱਲਦੀ ਹੈ ਵੀਰੇ।
ਘਰ ਦਾ ਗੁਜ਼ਾਰਾ ਫਿਰ ਤੁਹਾਡਾ ਜਿਹੜਾ ਘਰ ਦਾ ਆਪਣਾ ਗੁਜ਼ਾਰਾ ਵਾ, ਚੁੱਲ੍ਹਾ ਚੌਂਕਾ, ਉਹ ਕਿੱਦਾਂ ਚੱਲਦਾ?
ਮਾੜਾ ਮੋਟਾ ਮੇਰੇ ਬੇਟੇ ਨੇ ਦੋ ਜੀ, ਉਹ ਕੰਮ ਕਰਦੇ ਨੇ, ਉਹਨਾਂ ਕਰਕੇ ਜਾਣੀ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਰੋਟੀ ਪਾਣੀ ਦਾ ਜੀ।
ਅੱਛਾ, ਜਿੱਦਾਂ ਤੁਸੀਂ ਹੁਣ ਮੰਨ ਲਓ ਵੀ ਆਹ ਬਹੁਤ ਸੋਹਣਾ ਗੀਤ ਗਾਏ ਨੇ, ਸਾਨੂੰ ਸੱਭਿਆਚਾਰ ਵੀ ਸੁਣਾਏ ਨੇ, ਠੀਕ ਆ ਜੀ, ਲੋਕ ਤੱਥ ਵੀ ਸੁਣਾਏ ਨੇ ਤੇ ਤੁਸੀਂ ਸਾਨੂੰ ਧਾਰਮਿਕ ਵੀ ਸੁਣਾਏ ਨੇ। ਹੁਣ ਤੱਕ ਕੀ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਆਪਾਂ ਆਪਣੀ ਜੋੜੀ ਸ਼ੁਰੂ ਕਰ ਲਈਏ?
ਵੀਰੇ ਸੋਚਿਆ ਤਾਂ ਬਹੁਤ ਆ, ਜਾਣੀ ਅੱਜ ਕੱਲ੍ਹ ਡਰ ਬਹੁਤ ਪਿਆ ਹੈ ਬੂਟੇ ਵੀਰੇ, ਕਿਉਂਕਿ ਤਕੜੇ ਤਕੜੇ ਸਿੰਗਰਾਂ ਨਾਲ ਹੋਇਆ ਜੀ, ਕਿਉਂਕਿ ਜਿਹੜੇ ਜੋੜੀਆਂ ਬਣੇ ਉਹਨਾਂ ਦਾ ਪਰਿਵਾਰ ਖੇਰੂ ਖੇਰੂ ਬਿਖਰ ਜਾਂਦਾ ਵੀਰੇ। ਇਸ ਕਰਕੇ ਜਾਣੀ ਮੈਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਜਾਣੀ ਪੱਕੀ ਜੋੜੀ ਤੋਂ ਥੋੜ੍ਹਾ ਜਿਹਾ ਦੂਰ ਰੱਖਿਆ ਹੈ ਵੀਰੇ।
ਜਾਣੀ ਹੁਣ ਜੇ ਆਪਾਂ ਇੱਕ ਗੱਲ ਮੰਨ ਲਈਏ ਵੀ ਇਹਦੇ ਵਿੱਚ ਵੀ ਦੜੇ ਸੱਟੇ ਵਾਲਾ ਕੰਮ ਆ, ਵੀ ਜੇ ਤਾਂ ਤੁੱਕਾ ਲੱਗ ਗਿਆ ਤਾਂ ਲਾਟਰੀ ਨਿਕਲ ਆਈ, ਨਹੀਂ ਤਾਂ ਫਿਰ ਘਰੋਂ ਘਰ ਬੇਘਰ ਹੋ ਗਿਆ।
ਹਾਂਜੀ ਵੀਰੇ, ਇਹ ਘਰ ਫੂਕ ਤਮਾਸ਼ਾ ਵਾ ਵੀਰੇ, ਸਹੀ ਗੱਲ ਹੈ ਤੁਹਾਡੀ ਇਹ।
ਸੋ ਆਪਾਂ ਇਹ ਸਾਡੇ ਨਾਲ ਸੁਰਜੀਤ ਸਿੰਘ ਰਮਲਾ ਬੁਲਾਰਾ ਜੀ, ਜੋ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹ ਤੁਹਾਡੇ ਨਾਲ ਰੂਬਰੂ ਕੀਤੇ ਨੇ। ਸੋ ਆਪਾਂ ਜਿੰਨਾ ਦੇਖੋ, ਕਲਾ ਕਿਤੇ ਇਹ ਨਹੀਂ ਹੈਗੀ ਵੀ ਗਰੀਬਾਂ ਦੀ, ਅਮੀਰਾਂ ਦੀ ਹੋਈ ਆ, ਕਿਉਂਕਿ ਜਿੰਨੇ ਵੀ ਹੁਣ ਤੱਕ ਤੁਸੀਂ ਦੇਖੇ ਆ ਜਾਂ ਤੁਸੀਂ ਵੀ ਹੁਣ ਤੱਕ ਸੁਣੇ ਆ, ਸਾਰੇ ਛੋਟੇ ਘਰਾਂ ਚੋਂ ਉੱਠੇ ਹੋਏ ਨੇ। ਸੋ ਆਪਾਂ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਨਿਗਾਹ ਮਾਰਦੇ ਆ, ਝਾਤੀ ਮਾਰਦੇ ਆ, ਜਿੰਨਾ ਵੀ ਜਿੱਥੇ ਤੱਕ ਵੀ ਆਪਣੀ ਨਿਗਾਹ ਜਾਂਦੀ ਆ, ਤੁਸੀਂ ਜਿੰਨੇ ਵੀ ਦੇਖ ਲਓ, ਜਿੰਨੇ ਗੀਤਕਾਰ ਨੇ ਸਭ ਛੋਟੇ ਘਰਾਂ 'ਚੋਂ ਉੱਠੇ ਹੋਏ ਨੇ। ਛੋਟੇ ਗੀਤਕਾਰਾਂ ਤੋਂ ਗੀਤ ਲੈ ਲੈਂਦੇ ਨੇ, ਪਰ ਉਹਨਾਂ ਨੂੰ ਓਨਾ ਹਾਈਲਾਈਟ ਨਹੀਂ ਕਰਦੇ। ਮੁੜ ਕੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਦੁਕਾਨ ਤੋਂ ਆਪਾਂ ਸਮਾਨ ਲੈਣ ਗਏ, ਲਿਫਾਫੇ ਦੇ ਵਿੱਚ ਪਵਾ ਲਿਆਂਦਾ, ਜਦ ਕਿ ਵੈਲਿਊ ਲਿਫਾਫੇ ਦੀ ਆ, ਘਰ ਤੱਕ ਆਉਣ ਤੱਕ ਉਹ ਸਮਾਨ ਲਿਫਾਫੇ ਦੇ ਵਿੱਚ ਹੀ ਆਇਆ। ਸੋ ਆਪਾਂ ਲਿਫਾਫਾ ਵਰਤਿਆ, ਲਿਫਾਫਾ ਵਰਤਣ ਤੋਂ ਬਾਅਦ ਸਮਾਨ ਕੱਢਿਆ, ਜਿਹੜਾ ਲਿਫਾਫਾ ਸੀ ਉਹ ਆਪਾਂ ਰੂੜੀ ਤੇ ਸੁੱਟਤਾ। ਸੋ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਜਿਵੇਂ ਹੁਣ ਛੋਟੇ ਘਰਾਂ ਦੇ ਵਿੱਚ ਬੈਠੇ ਗੀਤਕਾਰ ਨੇ, ਕਿਉਂਕਿ ਉਹਨਾਂ ਦਾ ਦਿਮਾਗ ਚੱਲਦਾ ਉਹ ਆਲਾ ਦੁਆਲਾ, ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਠੋਕਰਾਂ ਖਾ ਕੇ ਆਉਂਦੀ ਆ। ਸੋ ਇਹ ਵੀਰ ਅੱਜ ਜਿਹੜਾ ਕੀ ਆ ਗੀਤ ਬਹੁਤ ਸੋਹਣੇ ਲਿਖਦਾ, ਗਾਉਂਦਾ ਵੀ ਆ, ਗਾਏ ਵੀ ਨੇ ਤੇ ਨਾਮਵਰ ਬੰਦਿਆਂ ਨਾਲ, ਨਾਮਵਰ ਕਲਾਕਾਰਾਂ ਨੂੰ ਗੀਤ ਦਿੱਤੇ ਵੀ ਨੇ। ਸੋ ਅੱਜ ਵੀਰ ਦੀ ਕਿਸੇ ਨੇ ਬਾਂਹ ਨਹੀਂ ਫੜੀ। ਸੋ ਆਪਾਂ ਚਾਹੁੰਦੇ ਆ ਵੀ ਆਪਾਂ ਜਿੰਨਾ ਵੀ ਹੋ ਸਕੇ ਵੀਰ ਦੀ ਸਪੋਰਟ ਕਰੀਏ। ਅੱਛਾ ਵੀਰ ਜੀ, ਜੇ ਤੁਸੀਂ ਹੁਣ ਆਪਾਂ ਮੇਲਿਆਂ ਦੀ ਗੱਲ ਕਰਦੇ ਆ ਤੇ ਕਿੰਨੇ ਕੁ ਮੇਲੇ ਹੁਣ ਤੱਕ?
ਮੰਨ ਕੇ ਚਲੋ ਵੀਰ ਜੀ, ਹੁਣ ਮੰਨ ਕੇ ਆਪਣੇ ਜੋ ਪਿੰਡ ਦਰਗਾਹ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਹੈ ਜੀ, ਉੱਥੇ 27ਵਾਂ ਮੇਲਾ ਤਾਂ ਜਾਣੀ ਮੈਂ ਆਪਦੇ ਹੱਥੀਂ ਕਰਵਾ ਚੁੱਕਿਆ ਜੀ। 27 ਸਾਲ ਹੋ ਗਏ ਲਗਾਤਾਰ ਉੱਥੇ ਜੀ। ਬਾਕੀ ਹੋਰ ਆਲੇ ਦੁਆਲੇ ਮੇਲਿਆਂ ਦੀ ਕੋਈ ਗਿਣਤੀ ਨਹੀਂ। ਜਾਣੀ ਆਪਣੇ ਸੋਨੀਆ ਜੀ ਨੇ, ਜਿਨ੍ਹਾਂ ਦਾ ਸੌਂਗ ਆਪਾਂ ਤੁਸੀਂ ਸੁਣਿਆ ਚਮਕੀਲੇ ਦੇ ਨਾਲ ਜੀ, ਟੱਕ ਵਿੱਚ ਟਕੂਆ ਖੜਕੇ ਭੱਜ ਜਾਵੇ ਮਿੱਤਰਾ, ਉਹਨਾਂ ਨਾਲ ਵੀ ਬਾਬੇ ਦੀ ਕਿਰਪਾ, ਆਪਾਂ ਉਹਨਾਂ ਨਾਲ ਵੀ ਗਾਇਆ ਜੀ। ਮੰਜੂ ਜੀ ਸੀਗੇ ਤੇ ਜਸਵੀਰ ਨਾਲ ਮੇਰਾ ਬਹੁਤ ਸੈੱਟ ਰਿਹਾ। ਸੁਖਵਿੰਦਰ ਸੁੱਖੀ ਜੋ ਬਾਜ ਸਿੰਘ ਬਾਜ ਨਾ ਬੈਠ ਬਾਬੇ ਤੇ ਤਾਂਗੇ ਨਾਲ ਗਾ ਰਹੀ ਅੱਜ ਕੱਲ੍ਹ ਜੀ, ਉਹ ਵੀ ਕਿਸੇ ਟਾਈਮ ਮੇਰੇ ਨਾਲ ਪ੍ਰੋਗਰਾਮ ਲਾਉਂਦੀ ਹੁੰਦੀ, ਸ਼ੁਰੂਆਤ ਜਾਣੀ ਮੇਰੀ ਕਰਵਾਈ ਹੋਈ ਉਹਨਾਂ ਦੀ ਜੀ।
ਸੋ ਇੰਨੇ ਤੁਹਾਡੇ ਨਾਲ ਨਾਮਵਰ ਜੋੜੀਆਂ ਜਿਹੜੀਆਂ ਅੱਜ ਬਹੁਤ ਜ਼ਿਆਦਾ ਹਾਈਲਾਈਟ ਹੋ ਚੁੱਕੀਆਂ ਨੇ, ਸੋ ਕਿਸੇ ਨੇ ਵੀ ਨਹੀਂ ਤੁਹਾਡੇ ਮਤਲਬ ਬਾਂਹ ਫੜੀ ਵੀ ਅੱਜ ਆਪਾਂ ਇਸ ਗਰੀਬ ਦੀ ਕਿਸੇ ਦੀ ਮਾੜਾ ਮੋਟਾ ਕੁੱਲੀ ਦੇ ਵਿੱਚ ਦੀਵਾ ਜਗਦਾ ਕਰ ਦਈਏ?
ਵੀਰੇ, ਤੁਹਾਡੀ ਗੱਲ ਜਿਹੜੀ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ ਵੀ ਦੁਕਾਨ ਤੋਂ ਆਪਾਂ ਸੌਦਾ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਲਿਫਾਫੇ 'ਚ ਮਿਲਦਾ, ਵੀ ਉਦੋਂ ਬਾਅਦ ਸਮਾਨ ਕੱਢਿਆ ਲਿਫਾਫਾ ਰੂੜੀ ਤੇ, ਉਹ ਕੰਮ ਜਾਣੀ ਮੇਰੇ ਨਾਲ ਹੋਇਆ ਵੀਰੇ।
ਜਾਣੀ ਜੇ ਆਪਾਂ ਹੁਣ ਤੱਕ ਦੇਖੀਏ, ਸਾਰੇ ਤੁਹਾਨੂੰ ਵਰਤ ਵਰਤ ਸਿੱਟ ਗਏ, ਹੁਣ ਤੱਕ ਤੁਹਾਨੂੰ ਪਿੱਛੇ ਪਰਤ ਕੇ ਕਿਸੇ ਨੇ ਨਹੀਂ ਦੇਖਿਆ ਵੀ ਬੁਲਾਰਾ ਪਿੰਡ ਦੇ ਵਿੱਚ ਇੱਕ ਸਰਜੀਤ ਸਿੰਘ ਰਮਲਾ ਵੀ ਆ।
ਨਹੀਂ ਵੀਰੇ, ਕਿਸੇ ਨੇ ਮੁੜ ਕੇ ਇਹ ਚੀਜ਼ ਨਹੀਂ ਪੁੱਛੀ ਹੋਈ ਹੈ ਨਹੀਂ।
ਅੱਛਾ ਵੀਰ ਜੀ, ਜੇ ਆਪਾਂ ਹੁਣ ਪਿੱਛੇ ਪਰਿਵਾਰ ਵੱਲ ਚੱਲੀਏ, ਜਿਵੇਂ ਹੁਣ ਘਰ ਦੇ ਵਿੱਚ ਮਾਤਾ ਪਿਤਾ ਤੇ ਬੱਚੇ ਵੀ ਨੇ, ਤੇ ਉਹ ਫਿਰ ਜਿਵੇਂ ਬੱਚੇ ਪੜ੍ਹਦੇ, ਪੜ੍ਹਾਈ ਕਿੱਦਾਂ ਚੱਲੀ ਬੱਚਿਆਂ ਦੀ?
ਬੱਚਿਆਂ ਦੀ ਪੜ੍ਹਾਈ ਵੀਰੇ ਬਹੁਤ ਸੋਹਣੀ ਚੱਲੀ, 12-12 ਕੀਤੀਆਂ ਉਹਨਾਂ ਨੇ। ਉਦੋਂ ਬਾਅਦ ਮੇਰੀ ਕੋਸ਼ਿਸ਼ ਇਹ ਸੀ ਵੀ ਹੋਰ ਗਾਹਾਂ ਪੜ੍ਹਨ, ਉਹਨਾਂ ਨੇ ਵੀ ਘਰ ਦੇ ਹਾਲਾਤ ਦੇਖੇ ਵੀ ਨਹੀਂ, ਉਹ ਕਹਿੰਦੇ ਵੀ ਨਹੀਂ ਡੈਡੀ ਵੀ ਹੁਣ ਅਸੀਂ ਵੀ ਕੁਛ ਕਰ ਸਕਦੇ ਹਾਂ। ਉਹ ਆਪਦੇ ਦੀ ਜੌਬ ਜਾਣੀ ਹੁਣ ਵਧੀਆ ਕਰਦੇ ਨੇ, ਰੋਟੀ ਪਾਣੀ ਜੋਗਾ ਜਾਣੀ ਗੁਜ਼ਾਰਾ ਕਰੀ ਜਾਂਦੇ ਨੇ ਜੀ। ਘਰ ਦਾ ਸਮਾਨ ਜੋ ਕੁਛ ਹੁੰਦਾ ਕਿਸ਼ਤਾਂ ਤੇ ਮਾੜਾ ਮੋਟੀਆਂ ਚੀਜ਼ਾਂ ਲੈ ਲੈਂਦੇ ਨੇ, ਜਾਣੀ ਆਪਣਾ ਕੱਪੜਾ ਲੀੜਾ ਜਾਣੀ ਵਧੀਆ ਜਾਣੀ ਕਰ ਲੈਂਦੇ ਨੇ ਉਹ ਜੀ। ਘਰ ਦਾ ਰੋਟੀ ਪਾਣੀ ਦੇ ਗੁਜ਼ਾਰੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਅੱਛਾ, ਜਿੱਦਾਂ ਹੁਣ ਆਪਾਂ ਗੱਲ ਹੋਰ ਕਰੀਏ ਵੀ ਤੁਸੀਂ ਸ਼ੁਰੂ ਤੋਂ ਹੀ ਜਦੋਂ ਮੰਨ ਲਓ ਪੜ੍ਹ ਕੇ ਪੜ੍ਹਾਈ ਤੋਂ ਬਾਅਦ ਤੁਸੀਂ ਇੱਧਰਲੇ ਏਰੀਏ ਵੱਲ ਨੂੰ ਪਏ ਹੋ, ਇਸ ਵਿਸ਼ੇ ਵੱਲ ਆਏ ਹੋ, ਵੀ ਪੜ੍ਹਾਈ ਦੇ ਨਾਲ ਨਾਲ ਪੜ੍ਹਾਈ ਤੋਂ ਬਾਅਦ ਜਦੋਂ ਤੁਸੀਂ ਗੀਤ ਲਿਖਦੇ ਹੁੰਦੇ ਸੀ ਜਾਂ ਕੁਝ ਵੀ, ਤੇ ਸ਼ੁਰੂ ਤੋਂ ਹੀ ਗੀਤ ਗਾਉਣ ਲੱਗੇ ਸੀ ਕਿ ਜਾਂ ਫਿਰ ਦਿਹਾੜੀ ਜੋਤੇ 'ਚ ਹੀ ਪੈ ਗਏ ਸੀ?
ਸ਼ੁਰੂ ਦੇ ਵਿੱਚ ਮੇਰੇ ਡੈਡੀ ਜੀ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਬੂਟੇ ਵੀਰੇ। ਜਦੋਂ ਉਹਨਾਂ ਨੇ ਕਿਤੇ ਠੇਕਾ ਲੈਣਾ, ਮੈਨੂੰ ਨਾਲ ਲੈ ਜਾਣਾ ਉਹਨਾਂ ਨੇ, ਤਾਂ ਮੈਂ ਕਹਿਣਾ ਵੀ ਮੇਰੇ ਉਸਤਾਦ ਸੀਗੇ ਗੁਰਚਰਨ ਚੰਨੀ ਸਹੌਲੀ ਤੋਂ ਜੀ, ਆਪਣੇ ਦੁੱਗਰੀ ਅਕੈਡਮੀ ਬਣਾਈ ਸੀ ਉਹਨਾਂ ਦੀ ਜੀ। ਮੈਨੂੰ ਸਾਡੇ ਵੱਡੇ ਪ੍ਰਾਹੁਣਾ ਸੀਗੇ ਜੀ, ਉਹ ਲੈ ਗਏ ਉੱਥੇ ਜੀ। ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਇਦਾਂ ਦਾ ਕਰਕੇ ਵੀ ਮੇਰਾ ਰਿਸ਼ਤੇਦਾਰ ਆ ਵੀ ਇਦਾਂ ਦਾ ਕਰਕੇ ਗਾਉਂਦਾ। ਉਹ ਕਹਿੰਦਾ ਵੀ ਤੈਨੂੰ ਇੱਥੇ ਸਾਡੇ ਕੋਲ ਹੀ ਰਹਿਣਾ ਪਊਗਾ। ਬੂਟੇ ਵੀਰੇ, ਬੁਲਾਰੇ ਤੇ ਦੁੱਗਰੀ ਦਾ ਫਰਕ ਦੇਖ ਲਓ ਕਿੰਨਾ, ਸਿਰਫ ਆਪਣੇ ਘੱਟੋ ਘੱਟ 3 ਕਿਲੋਮੀਟਰ ਨਹੀਂ ਹੈਗਾ। 3 ਸਾਲ ਲਗਾਤਾਰ ਉਹਨਾਂ ਕੋਲ ਮੈਂ ਮਿਹਨਤ ਕੀਤੀ ਜੀ, 3 ਸਾਲ ਮੇਰੀ ਮਿਹਨਤ ਉਹਨਾਂ ਨੇ ਫੁੱਲ ਕਰਵਾਈ ਜੀ। ਸਾਨੂੰ ਉੱਥੋਂ ਕੰਪਨੀ ਦੀ ਡੇਟ, ਸਟੂਡੀਓ ਬੁਕਿੰਗ ਸਾਰਾ ਕੁਝ ਹੋ ਗਿਆ ਸੀਗਾ ਵੀ 15,000 ਦੇ ਵਿੱਚ ਰਮਲੇ ਤੇਰੀ ਡਿਊਟ ਕੈਸਟ ਅਸੀਂ ਕਰ ਦਾਂਗੇ। ਉੱਥੇ ਹਾਕਮ ਬਖਤਲੀ ਵਾਲਾ ਜੀ, ਬਾਜ ਸਿੰਘ ਬਾਜ ਤੇ ਬਹੁਤ ਸਾਰੇ ਕਲਾਕਾਰ ਉਹਨਾਂ ਦੀ ਅਕੈਡਮੀ ਚ ਆਉਂਦੇ। ਜਦੋਂ ਉਹਨਾਂ ਨੇ ਸਾਡਾ ਮਾਸਟਰਪੀਸ ਸੁਣਿਆ, ਉੱਥੇ ਮੇਰੇ 27 ਅੰਤਰੇ ਹੋਏ ਸੀਗੇ ਜੀ ਸਟੂਡੀਓ ਦੇ ਵਿੱਚ। ਰਾਤ ਨੂੰ ਮਹਿਫਿਲ ਲੱਗੀ, ਸਾਰੇ ਬੈਠੇ ਪੈਗ ਸ਼ੈਗ ਲਾਉਂਦੇ ਸੀ। ਮੇਰੇ ਉਸਤਾਦ ਨੇ ਉਹਨਾਂ ਨੂੰ ਲਾ ਕੇ ਦਿਖਾਈ, ਉਹ ਕਹਿੰਦਾ ਵੀ ਆਵਾਜ਼ ਸੁਣੋ ਕਿਹਦੀ ਹੈ। ਜਦੋਂ ਉਹਨਾਂ ਨੇ ਆਵਾਜ਼ ਸੁਣੀ, ਉਹਨਾਂ ਦਾ ਬ੍ਰਦਰ ਸਰਜੀਤ ਜੱਗਾ, ਸਾਰਿਆਂ ਨੇ ਆਵਾਜ਼ ਸੁਣੀ, ਆਪਣੇ ਪ੍ਰਗਟ ਖਾਨ ਵਾਲੇ ਬਹੁਤ ਵਧੀਆ ਕਲਾਕਾਰ ਉੱਥੇ ਆਉਂਦੇ ਸੀਗੇ। ਉਹਨਾਂ ਦੀ ਆਵਾਜ਼ ਨਾਲ ਪਹਿਚਾਣ ਚ ਆਵੇ ਵੀ ਹੈ ਕਿਹਦੀ ਆ। ਉਹਨੇ ਦੱਸਿਆ, ਕਹਿੰਦਾ ਵੀ ਇਹ ਬੁਲਾਰਾ ਗਾ ਰਿਹਾ। ਜਦੋਂ ਉਹਨਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਬੁਲਾਰੇ ਦੇ ਨਾਂ ਤੇ ਜਾਣਦੇ, ਰਮਲਾ ਘੱਟ ਜਾਣਦੇ ਵੀਰੇ। ਤਾਂ ਉਹ ਜਾਣੀ ਇੰਨੇ ਜਾਣੀ ਹੈਰਾਨ ਹੋ ਗਏ ਵੀ ਰਮਲੇ ਦੀ ਆਵਾਜ਼ ਇੰਨੀ ਟੌਪ ਦੀ ਕਿਵੇਂ ਹੋ ਗਈ। ਅੰਦਰ ਵੜ ਕੇ ਪਤਾ ਨਹੀਂ ਕੀ ਗੁਫ਼ਤਗੂ ਹੋਈ ਉਹਨਾਂ ਦੀ ਵੀਰੇ, 15,000 ਤੋਂ ਲੈ ਕੇ ਜਾਣੀ 35,000 ਤੱਕ ਉਹਨਾਂ ਦੀ ਗੇਮ ਚਲੇਗੀ। ਅੱਜ ਤੋਂ 32 ਸਾਲ ਪਹਿਲਾਂ ਦੀ ਗੱਲ ਤੁਹਾਨੂੰ ਦੱਸਦਾ ਜੀ। ਉੱਥੇ ਮੁੜ ਕੇ ਉਹਨਾਂ ਨੇ ਠੱਪ ਕੰਮ ਕਰਤਾ ਜੀ।
ਅੱਛਾ ਵੀਰ, ਜੇ ਮੰਨ ਲਓ ਉਹ 32,000 ਰੁਪਇਆ ਤੁਹਾਡੇ ਕੋਲੋਂ ਮੰਗਦੇ ਸੀ?
ਹਾਂਜੀ, ਪਹਿਲਾਂ 15,000 ਕਹਿ ਰਹੇ ਸੀਗੇ। ਸਾਡਾ ਮੇਰਾ ਵੱਡਾ ਬ੍ਰਦਰ ਸੀਗਾ ਕਾਲਾ ਜੀ, ਉਹਨੇ ਮੇਰੀ ਬਹੁਤ ਜਾਣੀ ਕੱਪੜੇ ਆਪ ਨੂੰ ਸਮਾਉਣੇ ਉਹਨੇ ਜੀ। ਜਦੋਂ ਮੈਂ ਕਿਸੇ ਪ੍ਰੋਗਰਾਮ ਤੇ ਜਾਣਾ, ਉਹਨੇ ਕਹਿਣਾ ਰਮਲੇ ਇਹ ਕੱਪੜੇ ਨਹੀਂ ਪਾ ਕੇ ਜਾਣੇ, ਤੁਹਾਡੇ ਨਵੇਂ ਸਮਾਏ ਕੱਪੜੇ ਉਹ ਪਾ ਕੇ ਜਾਣੇ ਆ। ਮੇਰੇ ਪਰਿਵਾਰ ਦੇ ਵਿੱਚੋਂ, ਮੇਰੇ ਮੁਹੱਲੇ ਵਿੱਚੋਂ, ਮੈਨੂੰ ਪਿੰਡ ਦੇ ਵਿੱਚੋਂ ਇੰਨੀ ਸਪੋਰਟ ਮਿਲਦੀ ਸੀਗੀ, ਹਰ ਘਰ ਦੇ ਵਿੱਚੋਂ ਮੈਨੂੰ ਕੋਈ ਸਭ ਨੇ ਇਹੀ ਕਿਹਾ ਰਮਲੇ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਤੈਨੂੰ ਦੇਵਾਂਗੇ ਅਸੀਂ। ਜਾਣੀ ਏਦਾਂ ਮੇਰਾ ਸਹਿਯੋਗ ਮਿਲਦਾ ਰਿਹਾ ਮੈਨੂੰ।
ਜਦੋਂ ਤੁਸੀਂ ਹੁਣ ਉੱਥੇ ਗਏ, ਤੁਹਾਡੇ ਕੋਲੋਂ 15,000 ਤੋਂ ਲੈ ਕੇ 35,000 ਤੱਕ ਗੱਲ ਚਲੀ ਗਈ। ਉਸ ਟਾਈਮ ਘਰ ਦੇ ਵਿੱਚ ਗਰੀਬੀ ਬਹੁਤ ਸੀ। ਘਰ ਦੀ ਗਰੀਬੀ ਦੇਖ ਕੇ ਜਦੋਂ ਤੁਹਾਡੇ ਕੋਲੇ 35,000 ਰੁਪਇਆ ਤੁਹਾਡੇ ਕੋਲ ਇਕੱਠਾ ਨਾ ਹੋਇਆ, ਤਾਂ ਇੱਕ ਵਾਰ ਦਿਲ ਹੀ ਟੁੱਟਿਆ ਵੀ ਅੱਜ ਵੀ ਮਨ ਐ ਹੋ ਗਿਆ ਹੋਵੇ ਵੀ ਦੁਨੀਆ ਤਬਾਹ ਕਰਦੀ ਹੈ?
ਵੀਰ ਜੀ, ਮਨ ਤਾਂ ਇੰਨਾ ਬਹੁਤ ਦੁਖੀ ਹੋਇਆ ਸੀਗਾ। ਮੇਰੀ ਸਿਸਟਰ ਛੋਟੀ ਹੈ ਮੇਰੇ ਤੋਂ, ਮੇਰੀ ਭੈਣ ਤੇ ਮੇਰੀ ਬੜੀ ਭੈਣ ਵੀ ਸਾਰੇ ਆਏ ਸੀ। ਉਹਨਾਂ ਨੂੰ ਪਤਾ ਸੀ, ਇੰਨਾ ਚਾਅ ਸੀਗਾ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ। ਅਸੀਂ ਸਟੂਡੀਓ ਦੇ ਜਿੰਨੇ ਬੰਦੇ ਸਰ ਦਾ ਘਰੇ ਖਾਣਾ ਬਣਾਇਆ ਸੀ। ਮੈਂ ਕਿਹਾ ਵੀ ਆਪਾਂ ਤਾਂ ਮੁੱਲ ਤਾਂ ਲੈ ਕੇ ਖਾ ਨਹੀਂ ਸਕਦੇ, ਵੀ ਆਪਾਂ ਘਰੇ ਰੋਟੀ ਲਿਜਾ ਕੇ ਸਾਰੇ ਬੰਦੇ ਜਿੰਨੇ ਦਿੰਦੇ ਹੋਣਗੇ, ਸਾਜੀ ਹੋਣਗੇ, ਵੀ ਆਪਦੇ ਘਰੋਂ ਰੋਟੀ ਖਵਾਵਾਂਗੇ। ਜਦੋਂ ਸਾਨੂੰ ਉਹਨਾਂ ਨੇ ਸਵੇਰੇ ਫੋਨ ਕਰਤਾ, ਕਹਿੰਦੇ ਵੀ ਰਮਲੇ 15,000 ਨਹੀਂ ਵੀ 35,000 ਤੇਰੇ ਕੋਲ ਕੈਸ਼ ਹੋਣਾ ਚਾਹੀਦਾ। ਸਾਡੇ ਘਰ 'ਚ ਏਦਾਂ ਸੋਗ ਹੋਇਆ ਜਿਵੇਂ ਕੋਈ ਜਾਣੀ ਮਰਗ ਹੋ ਗਈ ਹੋਵੇ, ਸਮਝ ਲਓ ਤੁਸੀਂ, ਏਦਾਂ ਸੋਗ ਪੈ ਗਿਆ ਸਾਡੇ ਘਰ ਦੇ ਵਿੱਚ ਜੀ। ਮੇਰੀ ਛੋਟੀ ਭੈਣ ਨੇ ਘਰ ਦੀ ਰਜਿਸਟਰੀ ਚੱਕੀ ਜੀ, ਮੈਨੂੰ ਕਹਿੰਦੀ ਵੀ ਏਦਾਂ ਕਰ ਰਮਲੇ ਵੀ ਤੂੰ ਚੱਕ ਮੋਟਰਸਾਈਕਲ। ਮੇਰਾ ਦੋਸਤ ਸੀਗਾ ਪਰਮਜੀਤ ਪੰਮੀ ਚਾਲਾਂ ਤੋਂ, ਉਹ ਮੁੰਡਾ ਘਰੇ ਆਇਆ ਹੋਇਆ ਸੀਗਾ। ਸਾਰੇ ਮੈਂ ਯਾਰ ਮਿੱਤਰ ਬੁਲਾਏ ਹੋਏ ਸੀ ਵੀ ਅੱਜ ਮੇਰੀ ਰਿਕਾਰਡਿੰਗ ਹੈ ਯਾਰ, ਸਾਰਿਆਂ ਨੂੰ ਚਾਅ ਹੀ ਹੁੰਦਾ ਵੀਰੇ, ਤੁਹਾਨੂੰ ਪਤਾ ਹੀ ਹੈ। ਸਾਰੇ ਯਾਰ ਮਿੱਤਰ ਇਕੱਠੇ ਹੋਏ, ਜਦ ਮੋਟਰਸਾਈਕਲ ਲੈ ਕੇ ਅਸੀਂ ਮੇਰੇ ਉਸਤਾਦ ਦੇ ਘਰੇ ਚਲੇ ਗਏ। ਮੇਰੀ ਸਿਸਟਰ ਨੇ ਜਾ ਕੇ ਰਜਿਸਟਰੀ ਮੇਰੇ ਉਸਤਾਦ ਦੇ ਹੱਥ 'ਚ ਫੜਾਤੀ। ਉਹ ਕਹਿੰਦਾ ਵੀ ਗੁੜੀਆ ਇਹ ਕੀ ਆ? ਕਹਿੰਦੀ ਵੀ ਖੋਲ੍ਹ ਕੇ ਦੇਖ ਲਓ ਤੁਸੀਂ। ਜਦ ਉਹਨੇ ਖੋਲ੍ਹ ਕੇ ਦੇਖਿਆ, ਕਹਿੰਦਾ ਗੁੜੀਆ ਤਾਂ ਵੀ ਘਰ ਦੇ ਕਾਗਜ਼ ਪੱਤਰ ਨੇ ਤਾਂ। ਕਹਿੰਦੀ ਵੀਰੇ ਹੁਣ ਜੇ ਲੱਖ ਲੱਗਦਾ ਨਾ, ਲੱਖ ਵੀ ਲਾ ਦੇ, ਵੀ ਸਾਨੂੰ ਘਰ ਦੀ ਪਰਵਾਹ ਨਹੀਂ, ਵੀ ਸਾਨੂੰ ਇਹਦੀ ਗਾਇਕੀ ਚਾਹੀਦੀ ਆ। ਉਹ ਬੰਦੇ ਦੇ ਮੂੰਹੋਂ ਇਹ ਨਿਕਲਿਆ ਵੀਰੇ, ਉਹ ਕਹਿੰਦਾ ਮੈਨੂੰ ਪਰੇ ਲਿਜਾ ਕੇ ਕਹਿੰਦਾ ਰਮਲੇ ਆਪਦੇ ਘਰ ਦੇ ਛੱਡ ਦੇ, ਤੇਰੀ ਰਿਕਾਰਡਿੰਗ ਮੈਂ ਫ੍ਰੀ 'ਚ ਕਰਾਉਣਾ। ਮੈਂ ਕਿਹਾ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਪਾਲ ਪੋਸ ਕੇ ਬੜਾ ਕੀਤਾ, ਇੰਨਾ ਮੇਰੇ ਲਈ ਕਰ ਰਹੇ ਨੇ, ਵੀ ਮੈਂ ਉਹਨਾਂ ਨੂੰ ਕਿਵੇਂ ਛੱਡ ਦੇਵਾਂ? ਵੀ ਤੂੰ ਅੱਜ ਪਹਿਲਾਂ 35,000 ਕਹਿ ਰਿਹਾ, ਵੀ ਮੇਰੀ ਰਿਕਾਰਡਿੰਗ ਤੂੰ ਫ੍ਰੀ 'ਚ ਕਰਵਾ ਰਿਹਾ, ਵੀ ਇਹ ਕੀ ਬਣ ਗਿਆ? ਕਿਉਂਕਿ ਉਹ ਮੇਰੇ ਤੋਂ ਕਮਾਈ ਕਰਵਾਉਣਾ ਚਾਹੁੰਦਾ ਸੀਗਾ ਜੀ। ਇਹ ਗੱਲਾਂ ਹੋਈਆਂ ਬੱਚੇ ਵੀਰੇ ਮੇਰੇ।
ਅੱਛਾ, ਜਿੱਦਾਂ ਹੁਣ ਤੁਹਾਡੀ ਗੱਲ ਦੇ ਵਿੱਚ ਇੱਕ ਸਵਾਲ ਆਇਆ ਵਾ ਵੀ ਜੇ ਤੁਸੀਂ ਘਰ ਦੇ ਛੱਡ ਦਿੰਦੇ ਤਾਂ ਅੱਜ ਤੁਸੀਂ ਮਾਲਾਮਾਲ ਹੁੰਦੇ।
ਹਾਂ ਵੀਰੇ, ਮਾਲਾ ਮਾਲ ਹੁੰਦੇ। ਦੇਖੋ ਜੀ, ਮੇਰੇ ਨਾਲ ਜਸਵੀਰ ਜੱਸੀ ਡਿਊਟ ਇੰਨੀ ਵਧੀਆ ਜੋੜੀ ਚੱਲ ਰਹੀ ਸੀ। ਮੈਨੂੰ ਜਾਣੀ ਹਫ਼ਤੇ ਦੇ 7 ਦਿਨ ਹੁੰਦੇ ਆ ਵੀਰੇ, ਮੇਰੇ ਕੋਲ 9-9 ਪ੍ਰੋਗਰਾਮ ਹੁੰਦੇ ਸੀਗੇ ਹਫ਼ਤੇ ਦੇ। ਜਸਵੀਰ ਜੱਸੀ ਨਾਲ ਮੇਰਾ ਇੰਨਾ ਵਧੀਆ ਸੈੱਟ ਚੱਲਦਾ ਸੀ। ਘਰਦਿਆਂ ਨੇ ਜਾਣੀ ਮੈਨੂੰ ਇੰਨਾ ਕੰਪੈਲ ਕੀਤਾ, ਕਹਿੰਦੇ ਵੀ ਨਹੀਂ, ਵੀ ਏਦਾਂ ਇਹਦੇ ਨਾਲ ਮੈਰਿਜ ਨਹੀਂ ਕਰਵਾਉਣੀ ਤੈਂ, ਵੀ ਆਪਾਂ ਘਰੇਲੂ ਕੁੜੀ ਲੱਭਾਂਗੇ, ਵੀ ਤੇਰੇ ਜਿਹੜੇ ਸਾਨੂੰ ਵੀ ਰੋਟੀ ਪਾਣੀ ਦਾ। ਵੀ ਮੇਰਾ ਜਾਣੀ ਤਮੰਨਾ ਇਹੀ ਸੀ ਵੀ ਮੈਂ ਕੁੜੀ ਉਹਦੇ ਨਾਲ ਹੀ ਵਿਆਹ ਕਰਵਾਵਾਂ ਜਸਵੀਰ ਨਾਲ ਹੀ, ਕਿਉਂਕਿ ਮੇਰੇ ਵਧੀਆ ਪ੍ਰੋਗਰਾਮ ਚੱਲ ਰਹੇ ਸੀਗੇ। ਹਫ਼ਤੇ ਵਿੱਚ 8 ਦਿਨ ਹੁੰਦੇ ਆ ਵੀਰੇ, 9 ਪ੍ਰੋਗਰਾਮ ਹੁੰਦੇ ਸੀ ਮੇਰੇ। ਮੈਨੂੰ ਇਹੀ ਬਹੁਤ ਖੁਸ਼ੀ ਸੀ ਵੀ ਯਾਰ ਇੰਨਾ ਸਹਿਯੋਗ ਮਿਲਦਾ ਕੁੜੀ ਨਾਲ, ਵੀ ਮੇਰੀ ਵਾਈਫ ਇਹੀ ਬਣੇ। ਘਰਦਿਆਂ ਨੇ ਜਾਣੀ ਮੈਨੂੰ ਇੰਨਾ ਕੰਪੈਲ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੇਰਾ ਵਿਆਹ ਕਰਤਾ। ਹੌਲੀ ਹੌਲੀ ਉਹ ਕੁੜੀ ਸਾਡੇ ਜਾਣੀ ਮੀਆਂ ਬੀਬੀ ਦੇ ਵਿੱਚ ਫਿਰ ਫਰਕ ਪਾਉਣ ਲੱਗ ਗਈ, ਜਸਵੀਰ ਜਿਹੜੀ ਮੇਰੇ ਨਾਲ ਡਿਊਟ ਕੁੜੀ ਗਾ ਰਹੀ ਸੀਗੀ ਜੀ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਹਦੇ ਨਾਲ ਮੈਂ ਲਾਵਾਂ ਲੈ ਜਾਣਾ, ਵੀ ਇਹਨੂੰ ਮੈਂ ਧੋਖਾ ਨਹੀਂ ਦੇ ਸਕਦਾ। ਫਿਰ ਮੈਂ ਉਹ ਜਸਵੀਰ ਜੱਸੀ ਨੂੰ ਕਿਹਾ ਕੁੜੀ ਨੂੰ, ਮੈਂ ਕਿਹਾ ਵੀ ਦੇਖ ਜਸਵੀਰ, ਆਪਣੇ ਪ੍ਰੋਗਰਾਮ ਅਲੱਗ ਨੇ, ਵੀ ਮੇਰੀ ਫੈਮਿਲੀ ਦੇ ਵਿੱਚ ਤੈਂ ਮੈਟਰ ਨਹੀਂ ਦੇਣਾ ਹੈਗਾ, ਕਿਉਂਕਿ ਉਹਨੂੰ ਮੈਂ ਵਿਆਹ ਕੇ ਲੈ ਕੇ ਆਇਆ। ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਮੈਂ ਆਨੰਦ ਕਾਰਜ ਕੀਤੇ ਨੇ, ਵੀ ਉਹਨੂੰ ਮੈਂ ਧੋਖਾ ਨਹੀਂ ਦੇ ਸਕਦਾ, ਵੀ ਹਾਂ ਤੇਰਾ ਰਾਹ ਤੋਂ ਹੋਰ ਆ, ਮੇਰਾ ਰਾਹ ਹੋਰ ਆ। ਉਸ ਤੋਂ ਵੀਰੇ ਮੈਂ ਫਿਰ ਉਹ ਤੋਂ ਪਾਸਾ ਵੱਟ ਗਿਆ ਸੀਗਾ।
ਅੱਛਾ, ਜਿਵੇਂ ਹੁਣ ਤੁਸੀਂ ਇੱਕ ਜਸਵੀਰ ਕੌਰ ਜੱਸੀ ਦਾ ਨਾਮ ਲੈ ਰਹੇ ਹੋ, ਜੇ ਉਹ ਹੁਣ ਆਪਣਾ ਰਾਬਤਾ ਕਾਇਮ ਕਰਕੇ ਕਹੇ ਵੀ ਮੈਂ ਤਾਂ ਇਹਨੂੰ ਜਾਣਦੀ ਨਹੀਂ, ਫਿਰ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹੋ ਜਾਂਦੀਆਂ ਨੇ ਗੱਲਾਂ, ਬਹੁਤ ਸੁਣੀਆਂ ਨੇ ਮੈਂ, ਮੇਲਿਆਂ ਤੇ ਕਈ ਵਾਰ ਇਕੱਠੇ ਹੋ ਜਾਂਦੇ ਹਾਂ ਅਸੀਂ। ਮੇਰੇ ਪ੍ਰੂਫ ਉਹਦੇ ਕੋਲ ਪਏ, ਫੋਟੋਆਂ ਪਈਆਂ ਸੀਗੀਆਂ, ਫੋਟੋਆਂ ਵੀ ਲੈਣ ਗਿਆ ਮੈਂ, ਤੇ ਉਹ ਕਹਿੰਦੇ ਵੀ ਨਹੀਂ, ਫੋਟੋਆਂ ਨਹੀਂ ਦੇਣੀਆਂ। ਹੁਣ ਆਪਣੇ ਬਰਖਾ ਬੱਬੀ ਸੀਗੀ ਕੁੜੀ ਜੀ, ਵਧੀਆ ਮੇਰੇ ਨਾਲ ਡਿਊਟ ਤਿਆਰੀ ਕਰਵਾਈ ਮੇਰੇ ਉਸਤਾਦ ਜੀ ਨੇ। ਇੱਥੇ ਆਪਣੇ ਸ਼ਹੀਦ ਭਗਤ ਸਿੰਘ ਨਗਰ ਰਹਿੰਦੀ ਸੀ ਉਹ ਜੀ। ਹੁਣ ਆਪਣੇ ਅਮਰਜੋਤ ਦੇ ਜੀ ਦਾ ਬੇਟਾ, ਜਾਣਦੇ ਹੋਵੋਗੇ ਤੁਸੀਂ, ਚਮਕੀਲੇ ਦਾ ਮੁੰਡਾ ਜੀ, ਅੱਜ ਕੱਲ੍ਹ ਉਹਨਾਂ ਨਾਲ ਗਾ ਰਹੇ ਨੇ ਉਹ। ਉਹਨਾਂ ਕੋਲ ਮੇਰਾ ਮੈਟਰ ਹੀ ਸਾਰਾ ਉਹਨਾਂ ਕੋਲ, ਰਜਿਸਟਰੀ ਉਹਨਾਂ ਕੋਲ ਪਿਆ ਜੀ। ਆਪਾਂ ਮੁੜ ਕੇ ਬੂਟੇ ਵੀਰੇ ਉਹਨਾਂ ਨੂੰ ਪੁੱਛਿਆ ਹੀ ਨਹੀਂ ਵੀ ਚਲੋ ਉਹ ਆਪਦੇ ਰਾਹ ਰਾਜੀ ਨੇ, ਆਪਾਂ ਆਪਦੇ ਰਾਹ ਰਾਜੀ ਹਾਂ।
ਅੱਛਾ, ਹੁਣ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਤੁਸੀਂ ਰਜਿਸਟਰੀ ਦੀ ਗੱਲ ਵਾਰ ਲਿਆਈ ਆ ਦੋ ਵਾਰੀ, ਜੇ ਹੁਣ ਤੁਹਾਡੇ ਘਰ ਦੀ ਰਜਿਸਟਰੀ ਜਿਹੜੀ ਉਹ ਤੁਹਾਡੇ ਕੋਲ ਨਹੀਂ?
ਨਹੀਂ, ਹੁਣ ਤਾਂ ਆਪਣੇ ਅੰਦਰ ਵੀਰੇ ਰਜਿਸਟਰੀ ਹੈ ਨਹੀਂ, ਮੰਮੀ ਡੈਡੀ ਉਹਨਾਂ ਦਾ ਨਾਂ ਸੀਗੀ ਸਾਰਾ ਕੁਝ ਉਹ ਜੀ।
ਜਿਵੇਂ ਹੁਣ ਤੁਸੀਂ ਆ ਕਿਹਾ ਨਾ ਆਪਣੇ ਬਿਆਨ ਦੇ ਵਿੱਚ ਵੀ ਜਿੱਦਾਂ ਗੱਲਬਾਤ ਦੇ ਵਿੱਚ ਆਪਾਂ ਚੱਲੀ ਆ ਵੀ ਹੁਣ ਮੇਰੀ ਰਜਿਸਟਰੀ ਉਹਨਾਂ ਕੋਲੇ ਆ, ਕੀ ਉਹ ਉਹਨਾਂ ਕੋਲ ਰਜਿਸਟਰੀ ਛਡਾ ਲਈ ਸੀ ਉਸ ਟਾਈਮ?
ਨਹੀਂ, ਰਜਿਸਟਰੀ ਨਹੀਂ, ਰਜਿਸਟਰ ਦੀ ਗੱਲ ਕਰ ਰਹੇ ਵੀਰੇ, ਜਿਨ੍ਹਾਂ ਦੇ ਗੀਤ ਲਿਖੇ ਹੋਏ ਨੇ ਮੇਰੇ।
ਅੱਛਾ, ਜਿਨ੍ਹਾਂ ਦੇ ਗੀਤ ਲਿਖੇ ਉਹ ਰਜਿਸਟਰ ਦੀ ਗੱਲ ਕਰਦੇ ਆ। ਅੱਛਾ, ਘਰ ਦੀ ਰਜਿਸਟਰੀ ਜਾਣੀ ਤੁਹਾਡੇ ਕੋਲ ਹੀ?
ਆਪਣੇ ਕੋਲ ਹੀ ਆ, ਹਾਂਜੀ।
ਠੀਕ ਆ, ਠੀਕ ਆ ਜੀ। ਅੱਛਾ, ਹੁਣ ਜਿਵੇਂ ਮੰਨ ਲਓ ਵੀ ਤੁਸੀਂ ਉਸ ਟਾਈਮ 35,000 ਦੀ ਤੁਹਾਡੇ ਨਾਲ ਗੱਲ ਚੱਲੀ ਸੀ, ਉਸ ਟਾਈਮ ਕਿਸੇ ਯਾਰ ਦੋਸਤ ਨੇ ਵੀ ਤੁਹਾਡੀ ਬਾਂਹ ਨਹੀਂ ਫੜੀ ਕੋਈ?
ਯਾਰ ਦੋਸਤ ਕਰਦੇ ਸੀਗੇ ਵੀਰੇ, ਉਹ ਸਮਾਂ ਉਦੋਂ ਇਹੋ ਜਿਹਾ ਸੀਗਾ, ਕਿਸੇ ਤੋਂ ਮੰਨ ਲਓ ਵੈਸੇ ਵੀ ਜਿਹੜਾ 15,000 ਇਕੱਠਾ ਕੀਤਾ ਸੀਗਾ ਜੀ, ਪਹਿਲਾਂ ਸਾਨੂੰ ਦੱਸਿਆ ਵੀ 15,000 ਲੱਗੂਗਾ। 15,000 ਵੀ 2000 ਕਿਸੇ ਨੇ ਦਿੱਤਾ ਯਾਰ ਮਿੱਤਰ ਨੇ, ਕਿਸੇ ਨੇ 2000, ਕਿਸੇ ਨੇ 3000, ਜਾਣੀ ਰਿਸ਼ਤੇਦਾਰੀਆਂ ਯਾਰਾਂ ਦੋਸਤਾਂ ਨੇ 15,000 ਰੁਪਏ। ਨਹੀਂ, ਮੇਰਾ ਜਿਹੜਾ ਵੱਡਾ ਭਰਾ ਸੀਗਾ, ਉਹਨੇ 20,000 ਆਪਦੇ ਕੋਲ ਕਰ ਲਿਆ ਸੀਗਾ। ਮੈਨੂੰ ਕਹਿੰਦਾ, ਰਮਲੇ ਦੇ 15,000 ਰੁਪਏ ਮੈਂ ਰਿਕਾਰਡਿੰਗ ਤੇ ਲੱਗਣਾ, ਵੀ ਉਸ ਤੋਂ ਬਾਅਦ ਆਪਾਂ ਨੂੰ ਪਾਰਟੀ ਵੀ ਲੈਣੀ ਆ ਲੋਕਾਂ ਨੇ, ਸਾਰਾ ਕੁਝ ਕਰਨਾ ਪੈਣਾ, ਆਪਾਂ ਨੂੰ 20,000 ਲੱਗ ਜੂਗਾ। ਮੇਰੀ ਜਾਣੀ ਇਹ ਗਲਤੀ ਹੋ ਗਈ, ਮੈਂ ਆਪਦੇ ਉਸਤਾਦ ਨੂੰ ਫੋਨ ਕਰ ਬੈਠਾ ਜੀ। ਮੈਂ ਕਿਹਾ, ਉਸਤਾਦ ਜੀ, ਵੀ ਆਪਣੇ ਕੋਲ 20,000 ਰੁਪਇਆ ਕੈਸ਼ ਪਿਆ। ਉਹਨਾਂ ਨੇ ਮੇਰੇ ਉਸਤਾਦ ਦੇ ਮਨ 'ਚ ਇਹ ਆ ਗਿਆ ਵੀ ਜਿਹੜਾ ਰਾਤੋਂ ਰਾਤ ਨੇ 20,000 ਇਕੱਠਾ ਕਰ ਲਿਆ, ਵੀ 35 ਦਾ ਆਪ ਹੀ ਕਰੂਗਾ ਹੀ ਕਰੂਗਾ ਜੀ।
ਜਾਣੀ ਉਹ ਕਿ ਮਰਦੀ ਨੂੰ ਅੱਕ ਚੱਬਣਾ ਹੀ ਪੈਣਾ ਸੀ ਉਹਨਾਂ ਦਾ ਹੀ, ਮਤਲਬ ਦਿਮਾਗ ਦੇ ਵਿੱਚ ਇਹ ਸੀਗਾ।
ਹਾਂਜੀ ਹਾਂਜੀ, ਉਹਨਾਂ ਨੂੰ ਐ ਸੀ ਵੀ ਕਰਨਗੇ ਇਹ। ਫਿਰ ਮੇਰੇ ਉਸਤਾਦ ਨੇ ਮੈਨੂੰ ਕਿਹਾ, ਕਹਿੰਦਾ ਵੀ ਤੂੰ ਐਂ ਕਰ, ਆਪਦੇ ਘਰ ਦਾ ਹੀ ਛੱਡ ਦੇ, ਤੇਰੀ ਰਿਕਾਰਡਿੰਗ ਤੇ ਇੱਕ ਪੰਜੀ ਨਹੀਂ ਲੱਗਣ, ਮੈਂ ਫ੍ਰੀ ਕਰਾਉਂਗਾ। ਮੈਂ ਕਿਹਾ, ਉਸਤਾਦ ਜੀ, ਵੀ ਮੈਂ ਐਡਾ ਕਲਾਕਾਰ ਤਾਂ ਹੈ ਨਹੀਂ, ਜਿਹੜੇ ਲੋਕੀ ਮੈਨੂੰ ਜਾਣਦੇ ਆ ਵੀ ਨਹੀਂ ਮੈਨੂੰ ਫੜ ਕੇ ਪੁੱਛਣਗੇ, ਵੀ ਮੈਂ ਤਾਂ ਹਜੇ ਨਵਾਂ, ਵੀ ਮੇਰੀ ਨਹੀਂ ਰਿਕਾਰਡਿੰਗ ਹੁੰਦੀ ਨਾ ਹੋਵੇ, ਪਰ ਮੈਂ ਆਪਦੇ ਭੈਣ ਭਾਈ ਘਰ-ਬਾਰ ਨਹੀਂ ਛੱਡ ਸਕਦਾ ਜੀ।
ਜਾਣੀ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਤੁਸੀਂ, ਤੁਹਾਡਾ ਕਹਿਣ ਦਾ ਮਤਲਬ ਆ ਵੀ ਬਹੁਤ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਤੁਸੀਂ ਇੱਥੇ ਪਹੁੰਚੇ ਹੋ ਤੇ ਇੱਥੇ ਆ ਕੇ ਵੀ ਤੁਹਾਡੀ ਬਹੁਤ ਬੰਦਿਆਂ ਨੇ ਮਤਲਬ ਕਿ ਤੁਹਾਨੂੰ ਵਰਤਿਆ, ਤੁਹਾਡੇ ਗੀਤ ਵੀ ਗਾਏ ਨੇ, ਪਰ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜੀ।
ਨਹੀਂ, ਹਾਂਜੀ, ਕਿਸੇ ਨੇ ਬਾਂਹ ਨਹੀਂ ਫੜੀ ਜੀ। ਹੁਣ ਬਿੰਦਰ ਕੋਈ ਵਾਲਾ ਲਾ ਲਓ, ਲਾਭ ਹੀਰੇ ਦਾ ਰਾਈਟਰ ਆ ਜੀ, ਐਡੀ ਨਿਕਲੇਂਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ। ਉਹਨਾਂ ਦੇ ਕੀ ਨਹੀਂ ਹੱਥ ਸੀਗਾ, ਮੇਰੇ ਗੀਤ ਵੀ ਕਰਵਾ ਸਕਦੇ ਸੀ। ਚਲੋ ਲਾਭ ਹੀਰੇ ਤੇ ਨਹੀਂ, ਕਿਸੇ ਹੋਰ ਗਾਇਕ ਤੋਂ ਬਹੁਤ ਗੀਤ ਹੋਏ ਨੇ ਉਹਨਾਂ ਦੇ। ਹੁਣ ਗਿੱਲ ਕੋਈ ਵਾਲੇ ਨੇ, ਮੇਰੇ ਉਸਤਾਦ ਨੇ ਗੀਤਕਾਰੀ ਦੇ ਜੀ, ਉਹਨਾਂ ਨੇ ਸਿਰਫ ਮੇਰੇ ਦੋ ਗੀਤ ਕਰਵਾਏ ਨੇ। ਉਹਨਾਂ ਨੇ ਦੇਖਿਆ ਵੀ ਰਮਲੇ ਦੇ ਗੀਤ ਹਿੱਟ ਹੋ ਗਏ, ਉਦੋਂ ਬਾਅਦ ਮੁੜ ਕੇ ਉਹਨਾਂ ਨੇ ਮੇਰੀ ਬਾਂਹ ਛੱਡਤੀ ਜੀ, ਮੁੜ ਕੇ ਉਹਨਾਂ ਨੇ ਨਹੀਂ ਪੁੱਛਿਆ ਜੀ।
ਅੱਛਾ ਵੀਰੇ, ਜਿਵੇਂ ਤੁਸੀਂ ਹੁਣ ਨਾਮ ਲੈਂਦੇ ਹੋ, ਲਾਭ ਹੀਰਾ ਸਾਹਿਬ ਜੀ ਹੋ ਗਏ ਜਾਂ ਹੋਰ ਬਹੁਤ ਨਾਮਵਰ ਕਲਾਕਾਰਾਂ ਦੇ ਨਾਮ ਤੁਸੀਂ ਲੈ ਰਹੇ ਹੋ, ਤੁਹਾਡੇ ਵੱਲ ਅਜੇ ਤੱਕ ਕਿਸੇ ਦੀ ਨਿਗਾਹ ਵੀ ਨਹੀਂ ਆਈ ਵੀ ਆਪਾਂ ਇੱਕ ਬੁਲਾਰਾ ਪਿੰਡ ਦੇ ਵਿੱਚ ਇੱਕ ਚਿਰਾਗ ਆ ਜਿਹੜਾ ਬੁਝ ਰਿਹਾ ਵਾ, ਵੀ ਉਹਨੂੰ ਥੋੜਾ ਜਿਹਾ ਉਹਦੇ ਵਿੱਚ ਦੀਵਾ ਬੱਤੀ ਬਾਲਣ ਵਾਸਤੇ ਥੋੜਾ ਤੇਲ ਪਾ ਦਈਏ?
ਨਹੀਂ, ਹੁਣ ਦੇਖੋ ਬਿੰਦਰ ਦੀ ਮੈਂ ਗੱਲ ਕਰਦਾ, ਬਿੰਦਰ ਨੂੰ ਮੈਂ ਜਦੋਂ ਵੀ ਯਾਦ ਕਰਵਾਉਣਾ, ਬਿੰਦਰ ਵੀਰੇ ਵੀ ਤੁਸੀਂ ਮੇਰੀ ਰਿਕਾਰਡਿੰਗ ਅਸੀਂ ਕਰਵਾਵਾਂਗੇ, ਬਲਕਿ ਸਾਡੇ ਪੈਸੇ ਉਹਨਾਂ ਨੇ ਗਏ ਹੋਏ ਨੇ ਹਜੇ 7-8 ਹਜ਼ਾਰ ਰੁਪਇਆ ਬਿੰਦਰ ਕੋਈ ਵਾਲੇ ਨਹੀਂ ਗਿਆ ਹੋਇਆ ਸਾਡਾ ਜੀ ਰਿਕਾਰਡਿੰਗ ਵਾਸਤੇ। ਉਹ ਵੀ ਜਾਣੀ ਉਹ ਕਹਿੰਦਾ ਹਾਂ ਕਰਵਾਵਾਂਗੇ, ਕਰਵਾਵਾਂਗੇ, ਬਸ ਲਾਰੇ ਹੀ ਨੇ ਵੀਰੇ, ਕਰਵਾਉਂਦਾ ਕੋਈ ਨਹੀਂ ਹੈਗਾ।
ਤੁਹਾਨੂੰ ਲੱਗਦਾ ਵੀ ਤੁਹਾਡਾ ਨੰਬਰ ਏਦਾਂ ਆ ਜਾਊਗਾ ਜਾਂ ਤੁਹਾਡੀ ਕੋਈ ਬਾਂਹ ਫੜ ਲੂਗਾ ਜਾਂ ਤੁਹਾਡੀ ਕੋਈ ਰਿਕਾਰਡਿੰਗ ਏਦਾਂ ਕਰਾ ਦੂਗਾ? ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ, ਤੁਹਾਨੂੰ ਕਿਤੇ ਅਜੇ ਦਿਮਾਗ ਦੇ ਵਿੱਚ ਹੈ ਵੀ ਮੇਰੀ ਇਹ ਗੱਲ ਸੁਣੀ ਜਾਊਗੀ?
ਬਾਕੀ ਵੀਰੇ ਬੂਟੇ ਵੀਰੇ, ਗੱਲ ਇੰਨੀ ਆ, ਜਾਣੀ ਕਹਿੰਦੇ ਨੇ ਜੇ ਆਪ ਤੇ ਵਿਸ਼ਵਾਸ ਤੇ ਆਤਮਾ ਤੇ ਵਿਸ਼ਵਾਸ ਨਿਰਭਰ ਕਰਦਾ ਹੋਵੇ, ਆਪਦੀ ਕਲਾ ਤੇ ਕੁਛ ਨਿਰਭਰ ਕਰਦਾ ਹੋਵੇ, ਜਾਣੀ ਮਾਲਕ ਤੇ ਮਿਹਰ ਭਰਿਆ ਹੱਥ ਹੋਵੇ, ਜਾਣੀ ਹਜੇ ਮੈਨੂੰ ਆਸ ਹੈਗੀ ਆ, ਹਾਂ ਵੀ ਮੇਰਾ ਕੁਛ ਨਾ ਕੁਛ ਬਣ ਸਕਦਾ। ਹਜੇ ਵੀ ਜਾਣੀ ਮੈਨੂੰ ਆਸ ਹੈਗੀ ਆ ਇਹ ਚੀਜ਼ ਦੀ।
ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖੋ ਵੀ ਕਈ ਕਲਾਕਾਰਾਂ ਨੇ ਤਾਂ ਆਪਣੇ YouTube channel ਖੋਲ੍ਹੇ ਹੋਏ ਨੇ, ਉਹ ਕੋਈ ਆਪਣਾ Song ਕੋਈ ਕੱਢਦਾ, ਕੋਈ ਇਦਾਂ ਕੱਢਦਾ। ਕੀ ਤੁਹਾਡੇ ਦਿਮਾਗ ਦੇ ਵਿੱਚ ਵੀ ਇਦਾਂ ਆ ਵੀ ਆਪਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਈਏ ਇਦਾਂ?
ਹਾਂ ਵੀਰੇ, ਮੈਨੂੰ ਪਰਿਵਾਰ ਦੇ ਮੈਂਬਰ ਵੀ, ਮੇਰੇ ਬੇਟਾ, ਮੈਨੂੰ ਸਾਰੇ ਇਹੀ ਕਹਿੰਦੇ ਨੇ, ਮੇਰੇ ਯਾਰ ਦੋਸਤ ਵੀ ਕਹਿੰਦੇ ਵੀ ਰਮਨ, ਦੁਨੀਆ ਤੇ ਇਦਾਂ ਦਾ ਚੱਲ ਰਿਹਾ ਵੀ ਤੂੰ ਕਿਉਂ ਨਹੀਂ ਚੱਲ। ਮੈਂ ਕਿਹਾ ਵੀ ਨਾ, ਵੀ ਇਹ ਚੀਜ਼ ਤਾਂ ਮੈਂ ਕਰਨੀ ਹੈ ਵੀ ਜਾਊਂਗਾ ਤਾਂ ਮੈਂ ਕਿਸੇ ਕੰਪਨੀ ਥਰੂ ਜਾਊਂਗਾ, ਕੋਈ ਵੱਡੇ ਲੈਵਲ ਤੇ ਕੰਮ, ਕੋਈ ਵਧੀਆ ਕੰਮ ਕਰਕੇ ਫਿਰ ਜਾਊਂਗਾ, ਵੀ ਇਦਾਂ ਮੈਂ ਰੀਲਾਂ ਰੂਲਾਂ ਨਹੀਂ ਬਣਾਉਣੀਆਂ ਹੈਗੀਆਂ।
ਜਾਣੀ ਤੁਹਾਨੂੰ ਜੇ ਅੱਜ ਵੀ ਜੇ ਤੁਹਾਨੂੰ ਕੋਈ ਸਾਜੀ ਜਾਂ ਕੋਈ ਤੁਹਾਨੂੰ ਪ੍ਰਮੋਟ ਕਰ ਦੇਵੇ ਜਾਂ ਤੁਹਾਨੂੰ ਕੋਈ ਸਪੋਰਟ ਕਰ ਦੇਵੇ, ਵੀ ਤੁਸੀਂ ਅੱਜ ਵੀ ਬਹੁਤ ਤਰੀਕੇ ਨਾਲ ਵਧੀਆ ਗਾ ਸਕਦੇ ਹੋ।
ਹਾਂਜੀ, ਬਾਕੀ ਵੀਰੇ ਤੁਹਾਨੂੰ ਪਤਾ ਹੀ ਆ ਤੇ ਸੁਣਿਆ ਹੀ ਆ, ਬਾਕੀ ਉਹ ਸਰਸਵਤੀ ਮਾਂ ਦੀ ਮਿਹਰ ਆ ਵੀਰੇ। ਬਾਕੀ ਕਹਿੰਦੇ ਵੀ ਸਿਖਾਉਣ ਵਾਲਾ ਤਾਂ ਕੋਈ ਨਹੀਂ ਹੁੰਦਾ, ਵੀ ਆਪਦੇ ਅੰਦਰ ਕਲਾ ਬਖਸ਼ੀ ਹੁੰਦੀ ਆ ਪ੍ਰਮਾਤਮਾ ਦੀ ਵੀਰੇ, ਮਿਹਰ ਭਰਿਆ ਹੱਥ ਹੁੰਦਾ ਜੀ।
ਅੱਛਾ ਵੀਰ, ਹੁਣ ਆਪਾਂ ਜਿਹੜੀ ਹੁਣ ਆਪਣੀ ਇਹ ਗੱਲਬਾਤ ਆ, ਇਹ ਹੁਣ ਆਪਾਂ ਖਤਮ ਕਰਨ ਵਾਲੀ ਪਾਸੇ ਨੂੰ ਜਾ ਰਹੇ ਹਾਂ। ਸੋ ਇੱਕ ਆਪਾਂ ਜਿਹੜਾ ਕੋਈ ਤੁਹਾਡਾ ਲੋਕ ਤੱਥ ਗਾਇਆ ਹੋਵੇ ਸਰੋਤਿਆਂ ਨਾਲ, ਉਹ ਕੋਈ ਸਾਂਝਾ ਕਰ ਸਕਦੇ ਹੋ?
ਹਾਂਜੀ, ਬਹੁਤ ਵਧੀਆ ਲੋਕ ਤੱਥ ਆ ਮੇਰੇ ਵੱਡੇ ਵੀਰ ਰਣਧੀਰ ਬਾਈ ਦਾ ਲਿਖਿਆ, ਆਪਣੇ ਬੁਲਾਰੇ ਵਾਲੇ ਦਾ, ਲਖਵੀਰ ਸਿੰਘ ਦੇ ਬ੍ਰਦਰ ਦਾ ਜੀ। ਹੋ ਸਿਰ ਉੱਤੇ ਡਰ ਪ੍ਰਭੂ ਦਾ ਰੱਖ ਕੇ ਸਦਾ ਸੱਚ ਬੋਲੀਏ, ਸਿਰ ਉੱਤੇ ਡਰ ਪ੍ਰਭੂ ਦਾ ਰੱਖ ਕੇ ਸਦਾ ਸੱਚ ਬੋਲੀਏ, ਗੱਲ ਨੂੰ ਦਿਮਾਗ 'ਚ ਵਿਚਾਰ ਸੋਚ ਕੇ ਫੇਰ ਮੂੰਹ ਖੋਲੀਏ। ਪੁੱਛੇ ਬਿਨਾਂ ਪੌੜੀ ਹੈ ਬਗਾਨੀ ਮਿੱਤਰੋ, ਹਾਏ, ਪੁੱਛੇ ਬਿਨਾਂ ਪੌੜੀ ਹੈ ਬਗਾਨੀ ਮਿੱਤਰੋ, ਚੜ੍ਹਨਾ ਨੀ ਚਾਹੀਦਾ। ਨਾ ਮਾੜੇ ਨੂੰ ਡਰਾਈਏ ਤਕੜੇ ਤੋਂ ਦੋਸਤੋ, ਡਰਨਾ ਨੀ ਚਾਹੀਦਾ। ਨਾ ਮਾੜੇ ਨੂੰ ਡਰਾਈਏ ਤਕੜੇ ਤੋਂ ਦੋਸਤੋ, ਡਰਨਾ ਨੀ ਚਾਹੀਦਾ। ਇੱਕ ਵਾਰੀ ਮਾਨ ਸਨਮਾਨ ਖੁੱਸ ਜੇ ਲੱਭਦਾ ਨੀ ਭਾਲਿਆ, ਇੱਕ ਵਾਰੀ ਮਾਨ ਸਨਮਾਨ ਖੁੱਸ ਜੇ ਲੱਭਦਾ ਨੀ ਭਾਲਿਆ, ਬੇਈਮਾਨ ਬੰਦੇ ਕੋਲੋਂ ਰੱਬ ਰੁੱਸ ਜੇ ਓ ਬੁਲਾਰੇ ਵਾਲਿਆ। ਡੂੰਘਿਆਂ ਸਮੁੰਦਰਾਂ 'ਚ ਅਣਜਾਣ ਨੂੰ ਤਾਰਨਾ ਨੀ ਚਾਹੀਦਾ। ਨਾ ਮਾੜੇ ਨੂੰ ਡਰਾਈਏ ਤਕੜੇ ਤੋਂ ਦੋਸਤੋ, ਡਰਨਾ ਨੀ ਚਾਹੀਦਾ। ਨਾ ਮਾੜੇ ਨੂੰ ਡਰਾਈਏ ਤਕੜੇ ਤੋਂ ਦੋਸਤੋ, ਡਰਨਾ ਨੀ ਚਾਹੀਦਾ। ਇਹ ਬਾਈ ਰਣਧੀਰ ਸਿੰਘ ਦਾ ਗੀਤ ਲੱਗਾ, ਬਹੁਤ ਵਧੀਆ Song ਲਿਖਦੇ ਨੇ ਜੀ ਉਹ।
ਅੱਛਾ ਵੀਰ, ਹੁਣ ਆਪਾਂ ਜਾਂਦੀ ਵਾਰੀ ਆਪਾਂ ਹੁਣ ਆਹ ਜਿਹੜੀ ਆਪਣੀ ਗੱਲਬਾਤ ਆ, ਇਹਨੂੰ ਆਪਾਂ ਸੰਖੇਪ ਕਰੀਏ ਤੇ ਹੁਣ ਆਪਾਂ ਚੱਲਦੇ ਚੱਲਦੇ ਕੀ ਆਪਾਂ ਨੂੰ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਵੀਰੇ ਇਹੀ ਕਹਿਣਾ ਚਾਹੁੰਦਾ, ਜੋ ਅੱਜ ਦੇ ਗੀਤਕਾਰ ਨੇ ਤੇ ਕਲਾਕਾਰ ਨੇ, ਸਾਰਿਆਂ ਮੂਹਰੇ ਇਹੀ ਬੇਨਤੀ ਆ ਵੀ ਕਲਾ ਦਾ ਮੁੱਲ ਪਾਇਆ ਕਰੋ ਵੀਰੇ, ਪੈਸੇ ਮਗਰ ਨਾ ਜਾਓ। ਜਿਹੜੀਆਂ ਕਲਾ ਗਰੀਬੀ ਦੇ ਵਿੱਚ ਥੱਲੇ ਦੱਬੀਆਂ ਜਾ ਰਹੀਆਂ ਨੇ, ਉਹਨਾਂ ਵੱਲ ਵੀ ਥੋੜ੍ਹਾ ਧਿਆਨ ਮਾਰੋ, ਕਿਉਂਕਿ ਕਲਾ ਦਾ ਮੁੱਲ ਪਾਓ ਵੀਰੇ। ਪੈਸੇ ਨਾਲ ਵੀਰੇ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਕਿਸੇ ਤੋਂ ਵੀ ਗਵਾ ਲੈਂਦੇ ਨੇ ਕੰਪਨੀ ਵਾਲੇ ਵੀਰੇ। ਜੇ ਤੁਹਾਨੂੰ ਨਹੀਂ ਗਾਉਣਾ, ਤੁਹਾਤੋਂ ਵੀ ਗਵਾ ਲੈਣਗੇ ਕੰਪਨੀ ਵਾਲੇ। ਉੱਥੇ ਕਲਾ ਦਾ ਮੁੱਲ ਨਹੀਂ ਚੱਲਦਾ, ਉੱਥੇ ਸਿਰਫ ਪੈਸਾ ਚੱਲਦਾ ਵੀਰੇ। ਇਹ ਗੱਲਾਂ ਨੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵੀਰੇ। ਮੈਂ ਤਾਂ ਇਹੀ ਬੇਨਤੀ ਕਰਦਾ ਗੀਤਕਾਰ ਕਲਾਕਾਰਾਂ ਨੂੰ ਵੀ ਗੀਤ ਲੈਂਦੇ ਹੋ ਤਾਂ ਗੀਤਕਾਰੀ ਦਾ ਮੁੱਲ ਸਹੀ ਮੋੜਿਆ ਕਰੋ। ਅੱਜ ਕੱਲ੍ਹ ਗੀਤਕਾਰਾਂ ਨਾਲ ਵੀਰੇ ਬਹੁਤ ਧੋਖੇ ਹੁੰਦੇ ਨੇ। ਗੀਤ ਲੈ ਲੈਂਦੇ ਨੇ, ਜਾਂ ਨਾਂ ਬਦਲ ਦੇਣਗੇ ਜਾਂ ਗੀਤ ਨੂੰ ਉੱਥੇ ਫਾਈਲ ਦੇ ਵਿੱਚ ਹੀ ਦੱਬ ਲੈਣਗੇ। ਨਾ ਬੰਦਾ ਗਾਹਾਂ ਦੇਣ ਜੋਗਾ, ਨਾ ਪਛਾਹਾਂ ਦੇ ਰਹਿਣ ਜੋਗਾ ਜੀ ਉਹ। ਇੱਥੇ ਤੱਕ ਗੱਲ ਵਧੀ ਹੋਈ ਹੈ ਜੀ।
ਸੋ ਕਲਾ ਕਿਸੇ ਦੀ ਮੁਹਤਾਜ ਨਹੀਂ ਹੁੰਦੀ, ਕਲਾ ਗਰੀਬੀ ਅਮੀਰੀ ਨਹੀਂ ਦੇਖਦੀ। ਕਲਾ ਜਦੋਂ ਕੋਈ ਗਲ ਦੇ ਵਿੱਚ ਮਾਤਾ ਸਰਸਵਤੀ ਦੀ ਕਿਰਪਾ ਹੁੰਦੀ ਆ, ਤਾਂ ਉਹ ਕਿਹਦੇ ਤੇ ਹੁੰਦੀ ਆ, ਉਹ ਕੋਈ ਟਾਵਾਂ ਟਾਵਾਂ ਵਿਰਲਾ ਵਿਰਲਾ ਹੀ ਹੁੰਦਾ। ਫਿਰਨ ਨੂੰ ਤਾਂ ਦੁਨੀਆ ਲੱਖਾਂ ਫਿਰਦੀ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਕਲਾ, ਲਿਖਣਾ, ਗਾਉਣਾ ਤੇ ਬੋਲਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕੈਮਰੇ ਮੂਹਰੇ ਆ ਕੇ ਬਹੁਤ ਬੰਦਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਸੋ ਘਰ ਬੈਠ ਕੇ ਬੋਲਣਾ, ਇੱਕ ਚੀਜ਼ ਲਿਖ ਕੇ ਕਿਸੇ ਨੂੰ ਦੇਣੀ, ਉਹ ਬਹੁਤ ਜ਼ਿਆਦਾ ਦੂਰ ਮਾਇਨੇ ਰਖਾਉਂਦੀਆਂ ਨੇ, ਕਿਉਂਕਿ ਇਹ ਚੀਜ਼ਾਂ ਵੀ ਕਲਾ ਹੁੰਦੀ ਆ ਲਿਖਣ ਤੇ ਬੋਲਣ ਦੀ। ਸੋ ਆਪਾਂ ਸਾਡੇ ਨਾਲ ਅੱਜ ਸਾਡੇ ਨਾਲ ਮੌਜੂਦ ਸੀਗੇ ਪਿੰਡ ਬੁਲਾਰਾ ਤੋਂ, ਲੁਧਿਆਣਾ ਜ਼ਿਲ੍ਹੇ ਦਾ ਪਿੰਡ ਆ ਪਿੰਡ ਬੁਲਾਰਾ, ਲੁਧਿਆਣਾ ਜ਼ਿਲ੍ਹੇ ਦੀ ਬੁੱਕਲ 'ਚ ਵਸਿਆ ਹੋਇਆ ਪਿੰਡ ਆ, ਛੋਟਾ ਜਿਹਾ ਪਿੰਡ ਆ ਪਿੰਡ ਬੁਲਾਰਾ। ਉੱਥੋਂ ਦਾ ਇੱਕ ਵੀਰ ਸੁਰਜੀਤ ਸਿੰਘ ਰਮਲਾ, ਜਿਹੜਾ ਆਪਣੀ ਪਹਿਚਾਣ ਬਣਾਉਂਦਾ ਪੜ੍ਹਾਈ ਦੇ ਨਾਲ ਨਾਲ। ਬਾਪੂ ਪਿਤਾ ਜੀ, ਉਹਨਾਂ ਦੇ ਫਾਦਰ ਸਾਹਿਬ ਰਾਜ ਮਿਸਤਰੀ ਦਾ ਕੰਮ ਕਰਦੇ ਹੋਏ ਉਹਨਾਂ ਨੂੰ ਬੜੀ ਮਿਹਨਤ ਨਾਲ ਪੜ੍ਹਾਉਂਦੇ ਨੇ, ਲਿਖਾਉਂਦੇ ਨੇ। ਸੋ ਵੀਰ ਆਪਣੀ ਕਲਾ ਦਾ ਹੁਨਰ ਦਿਖਾਉਂਦਾ ਹੋਇਆ ਆਪਣੇ ਵੱਲੋਂ ਗੀਤ ਲਿਖਦਾ, ਗੀਤਕਾਰਾਂ ਨੂੰ, ਜਿਹੜੇ ਗੀਤ ਗਾਉਂਦੇ ਨੇ ਉਹਨਾਂ ਨੂੰ, ਗੀਤਕਾਰਾਂ ਨੂੰ ਗੀਤ ਦਿੰਦਾ ਵੀ ਆ। ਸੋ ਵਰਤਦੇ ਨੇ, ਵਰਤ ਕੇ ਲਿਫਾਫਾ ਵਰਤਿਆ, ਸਿੱਟਤਾ, ਉਹ ਕੰਮ ਕਰਕੇ ਵੀਰ ਨੂੰ ਅੱਜ ਸਾਰੇ ਪਿੱਛੇ ਸਿੱਟੀ ਬੈਠੇ ਨੇ। ਸੋ ਮੇਰੇ ਵੱਲੋਂ ਵੀ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਆ, ਜਿਹੜੇ ਹੁਣ ਤੱਕ ਇਸ ਵੀਰ ਦੇ ਗੀਤ ਗਾ ਚੁੱਕੇ ਨੇ, ਉਹਨਾਂ ਤੱਕ ਵੀ ਬੇਨਤੀ ਆ ਵੀ ਭਰਾਵੋ, ਮਾੜੀ ਜਿਹੀ ਨਿਗਾਹ ਮਾਰੋ ਬੁਝਦੇ ਦੀਵੇ ਨੂੰ। ਦੀਵੇ ਦੀ ਲੋ ਇਸ ਟਾਈਮ ਮੱਧਮ ਹੋ ਚੁੱਕੀ ਆ, ਸਿਰਫ ਤੁਹਾਡਾ ਤੇਲ ਪਾਉਣ ਦੀ ਦੇਰ ਆ ਵੀ ਉਹ ਥੋੜ੍ਹਾ ਜਿਹਾ ਹੋਰ ਚਮਕ ਜਾਵੇ। ਸੋ ਏਦਾਂ ਦੇ ਤੁਹਾਡੇ ਨਾਲ ਇਹ ਵੀਰ ਤੁਹਾਨੂੰ ਹੋਰ ਵੱਧ ਤੋਂ ਵੱਧ ਲੋਕ ਤੱਤ ਦੇਣ। ਤੁਸੀਂ ਜਿਹੜੇ ਉਹਨਾਂ ਦੇ ਗੀਤ ਗਾ ਗਾ ਕੇ ਅੱਜ ਤੁਸੀਂ ਹਿੱਟ ਹੋਏ ਹੋਏ ਹੋ, ਤੁਹਾਨੂੰ ਵੀ ਪਤਾ ਵੀ ਉਹ ਕਿੰਨੇ ਕੁ ਉਹਨੇ ਆਪਣੇ ਗੀਤ ਦਿੱਤੇ ਨੇ ਵੀ ਜਿਹੜੇ ਤੁਸੀਂ ਅੱਜ ਹਿੱਟ ਹੋ। ਸੋ ਏਦਾਂ ਦੇ ਹੋਰ ਉਹ ਤੁਹਾਨੂੰ ਗੀਤ ਦੇਵੇ ਲਿਖ ਕੇ, ਉਹ ਆਪਣਾ ਮਿਹਨਤ ਕਰੇ, ਉਹਦੀ ਮਿਹਨਤ ਦਾ ਉਹਨੂੰ ਪੱਲੇ ਪੈ ਜਾਵੇ ਮੁੱਲ, ਤਾਂ ਹੋਰ ਉਹ ਵਿਚਾਰਾ ਕੀ ਭਾਲਦਾ। ਆਪਾਂ ਇਹ ਗੱਲ ਉਹਨਾਂ ਨੂੰ ਤੁਹਾਨੂੰ ਵਾਰ-ਵਾਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੋ ਵੀਰ ਦੀ ਇੰਨੀ ਕੁ ਮਿਹਨਤ ਪੱਲੇ ਪਾਓ। ਅੱਜ ਉਹ ਵੀਰ ਨੂੰ ਤੁਹਾਡੀ ਸਪੋਰਟ ਦੀ ਲੋੜ ਆ, ਤੁਹਾਡੀ ਇੱਕ ਉਂਗਲੀ ਫੜੀ ਉਸ ਵੀਰ ਨੂੰ ਅੱਜ ਤਾਰ ਸਕਦੀ ਆ। ਵੀਰ ਦਾ ਘਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿੰਨੀ ਗਰੀਬੀ ਅਮੀਰੀ ਦੇ ਵਿੱਚ ਵਿਚਾਰਾ ਇਸ ਟਾਈਮ ਹੈਗਾ ਵਾ, ਬੱਚੇ ਕਿਹੜੇ ਹਾਲਾਤ ਦੇ ਵਿੱਚ ਨੇ। ਹਰ ਮਾਂ ਪਿਓ ਨੂੰ ਆਪਣੇ ਬੱਚਿਆਂ ਤੱਕ ਹੁੰਦੀ ਆ ਵੀ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂ, ਹਾਈਲਾਈਟ ਕਰਾਵਾਂ, ਉੱਪਰ ਤੱਕ ਲੈ ਕੇ ਜਾਵਾਂ। ਪਰ ਉਹ ਬੱਚੇ ਵੀ ਧੰਨ ਨੇ ਜਿਨ੍ਹਾਂ ਨੇ ਆਪਣੇ ਮਾਂ ਪਿਓ ਦੀ ਦੇਖੀ ਵੀ ਸਾਡੀ ਮਾਂ ਪਿਓ ਤੇ ਕਿੰਨੀ ਗਰੀਬੀ ਆ, ਉਹਨਾਂ ਨੇ ਅੱਗੇ ਨਹੀਂ ਪੜ੍ਹੇ। ਸੋ 12-12 ਪਲੱਸ 2 ਕਰਕੇ ਵਿਚਾਰੇ ਅੱਜ ਆਪਣਾ ਕੰਮਕਾਰ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਜੇ ਵੀਰ ਦੀ ਗੱਲ ਕਰੀਏ, ਆਪ ਘਰਾਂ ਦੇ ਵਿੱਚ ਪੇਂਟ ਦਾ ਕੰਮ ਕਰਦਾ, ਪੀਓਪੀ ਵਗੈਰਾ ਦਾ ਅੱਜ ਕੱਲ੍ਹ ਠੇਕੇ ਲੈਂਦਾ, ਉਹਦੇ ਵਿੱਚ ਕਿੰਨਾ ਕੁ ਬਚਦਾ। ਬਾਰਿਸ਼ਾਂ ਦੇ ਮਹੀਨੇ ਚੱਲ ਰਹੇ ਨੇ, ਅੱਜ ਹਰ ਘਰ ਦੇ ਵਿੱਚ ਉਹ ਕੋਈ ਇੰਨਾ ਕੰਮ ਨਹੀਂ ਕਰਾ ਰਿਹਾ, ਅੱਜ ਵਿਚਾਰਾ ਵਿਹਲਾ ਫਿਰ ਰਿਹਾ। ਸੋ ਉਮੀਦ ਆ ਇੱਕ ਸਿਰਫ ਤੁਹਾਡੀ ਉਹਨੂੰ ਵੀ ਮੇਰੀ ਕੋਈ ਬਾਂਹ ਫੜੂਗਾ। ਅੱਜ ਉਸ ਵੀਰ ਨੂੰ ਮੁੱਲ ਮੋੜਨ ਦਾ ਤੁਹਾਡਾ, ਜਿਹੜਾ ਤੁਸੀਂ ਹੁਣ ਤੱਕ ਉਹਦੇ ਗਾਏ ਹੋਏ ਗੀਤਾਂ ਤੋਂ ਪੈਸਾ ਕਮਾ ਚੁੱਕੇ ਹੋ, ਉਹਦੇ ਵਿੱਚ ਉਹ ਹਿੱਸਾ ਨਹੀਂ ਮੰਗਦਾ, ਉਹ ਸਿਰਫ ਆਪਣਾ ਇਹ ਮੰਗਦਾ ਵੀ ਮੇਰਾ ਸਿਰਫ ਤਿਲ ਫੁੱਲ ਘਰ ਚੱਲਦਾ ਹੋ ਜਾਵੇ। ਹੋਰ ਵੀ ਇਦਾਂ ਦੀ ਅਪਡੇਟ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਸੋ ਤਦ ਤੱਕ ਲਈ, ਨਵੀਂ ਅਪਡੇਟ ਤੱਕ ਲਈ, ਸੋ ਸਾਰੇ ਸਰੋਤਿਆਂ ਦਾ ਧੰਨਵਾਦ ਜੀ।